ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਹੋਏ ਹਾਂ, ਕਾਫੀ ਲੰਮਾ ਪੈਂਡਾ ਤੈਅ ਕਰਕੇ ਪਹੁੰਚੇ ਹਾਂ। ਆਪਾਂ ਪਹੁੰਚੇ ਹਾਂ ਬੱਲਾ ਮੰਡੀ, ਨੇੜੇ ਅੰਮ੍ਰਿਤਸਰ ਸਾਹਿਬ, ਚਾਰ ਕਿਲੋਮੀਟਰ ਦੀ ਦੂਰੀ ਤੇ ਅੰਮ੍ਰਿਤਸਰ ਸਾਹਿਬ ਤੋਂ। ਜੇ ਗੱਲਬਾਤ ਕਰ ਲਈਏ, ਝੋਟੀਆਂ ਦਿਖਾਵਾਂਗੇ ਸੱਜਣੋ ਪੱਚੀ ਤੋਂ ਤੀਹ, ਜਿਹੜੀਆਂ ਚਲਾ ਲਓ ਤੋਕੜ ਗੱਬਣ ਤਾਜ਼ੀਆਂ, ਤਕਰੀਬਨ ਹਰੇਕ ਕੁਆਲਿਟੀ ਮਿਲੂਗੀ, ਕਿਉਂਕਿ ਸਾਰਾ dairy farm ਆ ਜਿਹੜਾ ਇਹ totally dairy farm for sale ਹੈ। ਇੱਕ ਚੰਗਾ ਝੋਟਾ, ਵਧੀਆ ਰਿਕਾਰਡ ਵਾਲਾ। ਇੱਕ ਗੱਲ ਸ਼ੁਰੂ 'ਚ ਹੀ ਦੱਸਦਾ ਨਾ, ਇੱਕ ਹੈਗੀ ਆ ਟੌਪ ਕੁਆਲਿਟੀ ਨੀਲੀ ਰਾਵੀ, ਤੇ ਬਾਕੀ ਜਿਹੜੀਆਂ ਹੈਗੀਆਂ ਨੇ ਦੁੱਧ ਘੱਟ ਤੋਂ ਘੱਟ ਪੰਦਰਾਂ ਕਿਲੋ ਤੋਂ ਲਾ ਕੇ ਬਾਈ ਕਹਿੰਦਾ ਵੀਹ ਬਾਈ ਕਿਲੋ ਤੱਕ ਦੇ ਜਾਨਵਰ ਇਸ ਡੈਰੀ ਤੇ ਮਿਲਣਗੇ।
ਓਏ ਰੇੜੀ ਐ ਨੂੰ ਕਰਦੇ,
ਤੇ ਬਾਕੀ ਬਾਈ ਨਾਲ ਗੱਲਬਾਤ ਕਰਾਵਾਂਗੇ ਤੇ ਕੱਲੇ ਕੱਲੇ ਜਾਨਵਰ ਦਾ ਰੇਟ ਪੁੱਛਾਂਗੇ ਤੇ ਤੋਰ ਕੇ ਦਿਖਾਵਾਂਗੇ ਸੱਜਣੋ ਪੰਜ ਸੱਤ ਜਾਨਵਰ, ਕਿਉਂਕਿ ਗਿਣਤੀ ਜ਼ਿਆਦੇ ਆ ਜਾਨਵਰਾਂ ਦੀ।
ਐ ਨੂੰ ਘੁਮਾ ਦੇਣਾ।
ਪੰਜ ਸੱਤ ਜਾਨਵਰ ਤੋਰ ਕੇ ਦਿਖਾ ਦਾਂਗੇ ਤੇ ਡਿਟੇਲ ਬਾਈ ਤੋਂ ਸਾਰਿਆਂ ਦੀ ਪੁੱਛ ਲਾਂਗੇ।
ਮਨੀਸ਼।
ਤੇ ਆਜੋ ਸੱਜਣੋ, ਬਾਈ ਨਾਲ ਕਰਾਉਣਾ ਗੱਲਬਾਤ। ਆਜੋ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਹਾਂਜੀ ਠੀਕ ਹੈ ਜੀ।
ਨਾਮ ਦੱਸ ਦਿਓ ਜੀ ਆਪਣਾ।
ਨਾਮ ਹੈ ਜੀ ਮੇਰਾ ਸੋਨੂ, ਵੱਲੇ ਤੋਂ ਬੋਲ ਰਹੇ ਜੀ।
ਠੀਕ ਹੈ ਜੀ।
ਹਾਂਜੀ
ਆ ਕੰਮ ਆਪਾਂ ਜੇ ਗੱਲਬਾਤ ਕਰ ਲਈਏ, ਕੰਮ ਆਪਾਂ ਕਰਦੇ ਦੀ ਡੈਰੀ ਦਾ, ਪ੍ਰੋਬਲਮ ਕੀ ਆ ਗਈ ਮਤਲਬ ਜਿਹੜਾ ਆਪਾਂ ਸਾਰਾ dairy farm ਸੇਲ ਕਰਾਂ?
ਹਾਂਜੀ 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 ਡੇਰੀ ਪ੍ਰੋਬਲਮ ਪ੍ਰੋਬਲਮ ਵੀਰ ਜੀ, ਮੇਰਾ ਨਾ ਐਕਸੀਡੈਂਟ ਹੋ ਗਿਆ ਸੀਗਾ, ਗੱਡੀ ਵਾਲਾ ਸਾਈਡ ਲਗਾ ਗਿਆ ਸੀਗਾ ਤੇ ਉਹ ਉਹਦੇ ਕਾਰਨ ਆਪਣਾ ਦੋਨੋਂ ਗੋਡਿਆਂ ਦੇ ਨਾਲ ਲੀਗਾਮੈਂਟ ਟੁੱਟ ਗਏ, ਉਹਨਾਂ ਦਾ ਆਪਰੇਟ ਹੋਇਆ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਗੱਲ।
ਉਹਦੇ ਕਾਰਨ dairy farm ਵੇਚ ਰਹੇ ਆ ਤੇ
ਠੀਕ ਹੈ ਜੀ। ਹਾਂ ਵੀ ਉਹਦੇ ਕਾਰਨ ਜੇ ਮੰਨ ਲਈਏ ਵੀ ਮਜਬੂਰੀ ਵਾਲਾ ਸਿਸਟਮ ਹੋ ਗਿਆ। ਉਹ ਜਿਵੇਂ ਗੱਲਬਾਤ ਬਾਈ ਨਾਲ ਹੋਈ ਆ, ਕਹਿੰਦਾ ਉਹ ਰੱਖਿਆ ਹੈ ਯਾਰ ਜਵਾਖਾਂ ਵਾਂਗੂ ਨੇ ਹਨਾ।
ਮਜਬੂਰੀ ਵਾਲਾ। ਹਾਂਜੀ ਹਾਂਜੀ, ਵੈ ਸ਼ੌਂਕ ਨਾ ਸ਼ੌਂਕ ਨਾ ਵੀਰ ਜੀ ਸਾਡੇ ਕੋਲ।
ਹਾਂ, ਇੱਕ ਗੱਲ ਹੋਰ ਦੱਸਦਾ ਨਾ, ਖਰੀਦ ਸਾਰੀ ਹਰਿਆਣੇ ਚੋਂ ਆ, ਲੋਕਲ ਜਾਨਵਰ ਨਹੀਂ ਤੁਹਾਨੂੰ ਮਿਲੂਗਾ, ਤੇ ਮਿਲਣਗੀਆਂ ਝੋਟੀਆਂ ਸਾਰੀਆਂ ਵੱਡੇ ਰਿਕਾਰਡ ਦੀਆਂ। ਐਂਡ ਤੱਕ ਦੇਖੋ, ਇੱਕ ਤੋਂ ਇੱਕ ਨਗੀਨਾ ਮਿਲੂਗਾ ਹਨਾ।
ਹਾਂਜੀ ਹਾਂਜੀ।
ਆ ਆ ਝੋਟੀ ਤੇ ਮਾਰਦੇ ਕੈਮਰਾ ਦਾ ਬਾਈ, ਤੂੰ ਬੰਨੇ ਨੂੰ ਹੋ ਜਾ ਮਾੜਾ ਜਿਹਾ। ਸੂਆ ਕਿਹੜਾ ਦਾ? ਤੋੜ ਦਿਆਂ ਨੂੰ।
ਇਹਦਾ ਸੂਆ ਤੀਜਾ ਜੀ।
ਸੂਆ ਤੀਜਾ, ਸਿੰਗਾਂ ਵਾਲਾ ਕੰਮ ਬਾਈ ਕਹਿੰਦਾ ਨਿਮੇੜ ਰੱਖਿਆ ਵੀ ਸਿੰਗ ਸੁੰਗ ਫਸਣ ਵਾਲਾ ਸਿਸਟਮ ਨਹੀਂ ਹੈਗਾ ਕੋਈ, ਜਿੱਥੇ ਮਰਜ਼ੀ ਬੰਨਦੇ ਇਹਨੂੰ। ਕੱਦ ਵੱਡ ਚੰਗਾ ਝੋਟੀ ਦਾ, ਜਾਨ ਵਾਲੀ ਝੋਟੀ ਆ ਤੇ ਹੈਗੀਆਂ ਵੱਡੇ ਰਿਕਾਰਡ ਦੀਆਂ। ਕੀ ਰਿਕਾਰਡ ਆ ਬਾਈ ਇਹਦਾ, ਕਿੰਨੇ ਟਾਈਮ ਦੀ ਸੂਈ ਹੈ?
ਇਹਦਾ ਜੀ ਅਠਾਰਾਂ ਲੀਟਰ ਦੁੱਧ ਹੈ ਜੀ, ਹੁਣ ਪੰਜ ਮਹੀਨਿਆਂ ਦੀ ਸੂਈ ਆ ਤੇ ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ ਹੈ, ਅੱਗਿਓਂ ਤਿੰਨ ਮਹੀਨੇ ਦੀ ਗੱਭਣ ਹੈ।
ਠੀਕ ਹੈ ਜੀ। ਤਿੰਨ ਮਹੀਨਿਆਂ ਦੀ ਗੱਭਣ ਆ, ਗਿਆਰਾਂ ਬਾਰਾਂ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ। ਬੱਚਾ ਨਾਲ ਇਹਦਾ?
ਬੱਚਾ ਨਹੀਂ ਹੈਗਾ ਜੀ ਵੀਰ ਜੀ।
ਬੱਚਾ ਤਕਰੀਬਨ ਤਕਰੀਬਨ ਕਿਸੇ ਪਸ਼ੂ ਦਾ ਵੀ ਨਹੀਂ ਹੋਣਾ, ਇੱਕ ਦੋ ਕੁ ਦੇ ਹੋਣਗੇ, ਉਹ ਤੁਹਾਨੂੰ ਮੈਂ ਦੱਸ ਦੂੰਗਾ। ਮਿਲਦੀ ਕਿਵੇਂ ਆ ਬਾਈ?
ਮਿਲਦੀ ਥਾਪੀ ਦੇ।
ਆ ਇੱਥੋਂ ਦਿਖਾ ਦੇ ਉਸਤਾਦ, ਓਏ ਹਾਥੀ ਵਾਲਾ ਸਿਸਟਮ ਆ, ਭੁਲੇਖਾ ਹਾਥੀ ਦੀ ਪਾਉਂਦੀ ਆ, ਬਾਡੀ ਬੂਡੀ ਦੀ ਚੜਾਈ ਵਾਲੀ ਆ, ਤੇ ਕੱਦ ਵਿੱਡ ਵੀ ਝੋਟੀ ਦਾ ਜੇ ਗੱਲ ਕਰ ਲਈਏ ਸਿਰਾ ਹੀ ਆ। ਚਬਾਈ ਚਬੂਈ ਦੀ ਕਿਵੇਂ ਆ ਬਾਈ?
ਚਵਾਈ ਬਹੁਤ ਸਾਫ਼ ਹੈ ਜੀ, ਬਹੁਤ ਸਾਫ਼, ਕੋਈ ਛਿਰਲਾ ਛਿੱਟਾ ਨਹੀਂ ਗਾ ਜੀ।
ਚਬਾਈ ਚਬੂਈ ਦੀ ਓਕੇ ਆ, ਕੋਈ ਸ਼ਰਲਾ ਛੇਟਾ ਟਾਇਟ ਟੂਟ ਕਿਸੇ ਪੱਕ? ਪੈਸੇ ਕਿੰਨੇ ਲਵਾਂਗੇ ਇਹਦੇ? ਵੇਚਣ ਵਾਲੇ ਕੇਸ ਕਰੀ ਜਾਈ ਜਮੀ।
ਵੇਚਣ ਵਾਲੇ ਵੀਰ ਜੀ ਇੱਕ ਵੀ ਜੀ
ਇੱਕ ਲੱਖ ਤੇ ਵੀਹ ਹਜ਼ਾਰ ਦੀ ਦੇ ਦਾਂਗੇ, ਬਾਰਾਂ ਕਿਲੋ ਹੁਣ ਦਸ ਜ਼ੀਰੋ ਫਾਈਟ ਵਾਲਾ ਦੇਵਾਂਗੇ।
ਦਸ ਜ਼ੀਰੋ ਜੀ।
ਤਿੰਨਾਂ ਮਹੀਨਿਆਂ ਦੀ ਗੱਭਣਾ, ਤਾਜੀ ਦਾ ਰਿਕਾਰਡ ਹੈਗਾ ਅਠਾਰਾਂ ਕਿਲੋ ਦਾ। ਤੇ ਹੁਣ ਮਾਰਦੇ ਗੁਰਮੀਤ ਸਿੰਘ ਦੋ ਨੰਬਰ ਵਾਲੀ ਤੇ ਕੈਮਰਾ, ਇਹਦਾ ਕੱਦ ਦਾ ਵੀ ਕਰਾ ਦੇ ਆਈਡੀਆ। ਕੱਦ ਬੈੱਡ ਫੁੱਲ ਵੱਡਾ ਹੀ ਆ ਗਿਆ। ਇਹਦਾ ਸੂਆ ਕਿਹੜਾ ਆ?
ਇਹਦਾ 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 ਸੂਆ ਜੀ ਚੌਥਾ ਜੀ।
ਦੋ ਚਾਰ ਤੋਰਾਂਗੇ ਆਪਾਂ। ਇਹਦਾ ਸੂਆ ਆ ਗਿਆ ਚੌਥਾ, ਅਗਲੀਆਂ ਤੋਰਾਂਗੇ, ਅਗਲੀਆਂ ਦੇ ਪਾ ਦੇ। ਇਹਦਾ ਸੂਆ ਆ ਗਿਆ ਚੌਥਾ। ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਵੀ ਜੀ ਇੰਨਾ ਕੀ ਟਾਈਮ ਹੋ ਗਿਆ, ਪੰਜ ਕੁ ਮਹੀਨੇ ਹੋ ਗਏ ਸੂਈ ਨੂੰ, ਦੁੱਧ ਬਾਰਾਂ ਕਿਲੋ ਇਹਦੇ ਥੱਲੇ ਵੀ ਹੈ ਜੀ।
ਗੱਬਣ ਬਾਈ?
ਇਹ ਬਣੀ ਨਹੀਂ ਜੀ ਅਜੇ,
ਗੱਬਣ ਹਜੇ ਇਹ ਹੋਈ ਨਹੀਂ। ਇੱਕ ਗੱਲ ਤੁਹਾਨੂੰ ਦੱਸਦਾ ਨਾ,
ਹੋਈ ਆ।
ਇਹ ਗੱਬਣ ਥੋੜਾ ਕੁ ਚਿਰ ਹੀ ਹੋਇਆ ਹੋਣਾ, ਮਹੀਨੇ ਕੁ ਦੇ ਕਰੀਬ ਹੀ ਜੇ ਬਣੀ ਵੀ ਹੈ ਤੇ ਆਪਾਂ ਵੈਸੇ ਕਹਿ ਕੇ ਦਵਾਂਗੇ ਜੀ ਇਸ ਤਰ੍ਹਾਂ।
ਅੱਛਾ, ਮਹੀਨੇ ਦੇ। ਠੀਕ ਹੈ ਗੱਲ। ਅਗਲੇ ਬੰਨੋਂ ਲੇਵਾ ਦਿਖਾ ਦੇ ਉਸਤਾਦ।
ਹਾਂਜੀ, ਚੈੱਕ ਪਾਸ, ਚੈੱਕ ਪਾਸ।
ਤਾਜੀ ਦਾ ਕੀ ਰਿਕਾਰਡ ਆ ਬਾਈ?
ਇਹ ਰਿਕਾਰਡ ਅਠਾਰਾਂ ਉੱਨੀ ਲੀਟਰ ਦੁੱਧ ਹੈ ਜੀ।
ਤਕਰੀਬਨ ਜੇ ਗੱਲਬਾਤ ਕਰ ਲਈਏ ਪੰਦਰਾਂ ਤੋਂ ਸਟਾਰਟਿੰਗ ਹੈ।
ਹਾਂਜੀ ਹਾਂਜੀ ਹਾਂਜੀ, ਪੰਦਰਾਂ ਪਲੱਸ ਹੈ ਜੀ।
ਆ ਪੰਦਰਾਂ ਕਿਲੋ ਤੋਂ ਸਟਾਰਟਿੰਗ ਹੈ। ਸੂਆ ਕਿਹੜਾ ਦੱਸਿਆ ਸੀ ਇਹਦਾ?
ਸੂਆ ਚੌਥਾ ਹੈ ਜੀ ਇਹਦਾ।
ਆ ਸੂਆ ਚੌਥਾ ਤੇ ਬਾਡੀ ਬੂਡੀ ਦੀ ਹੈਗੀ ਆ ਫੁੱਲ ਡਬਲ। ਇੱਕ ਗੱਲ ਸ਼ੁਰੂ ਚ ਦੱਸ ਦਣਾ ਵੀ ਚਬਾਈ ਹੋਈ ਨੂੰ ਥੋੜਾ ਟਾਈਮ ਹੋਇਆ, ਕਿਉਂਕਿ ਤਿੰਨ ਚਾਰ ਘੰਟੇ ਹੋਏ ਨੇ ਚਬਾਈ ਹੋਈ ਨੂੰ।
ਹਾਂਜੀ,
ਇਹਨਾਂ ਦੇ ਜਿਹੜੇ ਹਵਾਨੇ ਆ ਗਏ, ਲੇਵੇ ਆ ਗਏ, ਆਰਡਰ ਆ ਗਏ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਉੱਤੋਂ ਦਾ ਇਹ ਜਹਾਜ਼ ਹੀ ਨੇ ਤਕਰੀਬਨ ਤਕਰੀਬਨ ਸਾਰੇ ਜਿੰਨੇ ਦਿਖਾਊਂਗਾ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦੇ ਪੈਸੇ ਜੀ ਇੱਕ ਲੱਖ ਵੀਹ ਹਜ਼ਾਰ ਇਹਦਾ ਵੀ ਲਵਾਂਗੇ ਜੀ।
ਇੱਕ ਵੀ ਇਹਦਾ ਲਵਾਂਗੇ, ਇਹ ਚੋਂ ਕਰ ਦਾਂਗੇ ਮਾਨਤਾ ਨਾ।
ਹਾਂਜੀ, ਦੁੱਧ ਦੁੱਧ ਉੱਨੀ ਵੀਹ ਲੀਟਰ ਹੀ ਪਾਊਗੀ ਗਰੰਟੀਡ।
ਠੀਕ ਆ ਗੱਲ।
ਹਾਂਜੀ ਹਾਂਜੀ, ਚਲੋ ਮਾਨਤਾਨ ਇਹਦਾ ਕਰ ਦਾਂਗੇ ਜੀ, ਜੋ ਤੁਸੀਂ ਜੋ ਜਾਇਜ਼ ਜਾਇਜ਼ ਮਾਨਤਾਨ।
ਆ ਦੁੱਧ ਹਾਂ, ਜੇ ਬਾਕੀ ਸੱਜਣਾ ਜਿਵੇਂ ਆਪਾਂ ਗੱਲ ਕਰ ਲਈਏ, ਜੇ ਕਿਸੇ ਨੇ ਦੋ ਚਾਰ ਇਕੱਠੀਆਂ ਲੈਣੀਆਂ ਨੇ, ਇਕੱਠੀਆਂ ਵਾਲੇ ਦਾ ਵੀ ਕਰ ਦਾਂਗੇ, ਇਕੱਠੀਆਂ ਨੂੰ ਛੱਡ ਦਾਂਗੇ ਕਿਰਾਏ ਕੱਪੇ ਜੋਗੇ।
ਹਾਂਜੀ ਹਾਂਜੀ, ਇਕੱਠੀਆਂ ਲੈਣੀਆਂ ਮਾਨਤਾਨ ਕਰ ਦਾਂਗੇ। ਹਾਂਜੀ ਹਾਂਜੀ, ਕਰ ਦਾਂਗੇ। ਹਾਂਜੀ ਹਾਂਜੀ, ਛੱਡ ਦਾਂਗੇ।
ਤੇ ਹੁਣ ਆ ਤਿੰਨ ਨੰਬਰ ਵਾਲੇ ਇਹ ਤੋਰ ਦੇ।
ਇਹ ਝੋਟੀ ਹੈ ਜੀ ਦੂਜੇ ਸੂਏ ਸੂਈ ਜੇ,
ਸੂਆ ਦੂਜਾ, ਕਿੰਨੇ ਟਾਈਮ ਦੀ ਸੂਈ ਹੋਗੀ?
ਇਹਨੂੰ ਸੂਈ ਨੂੰ ਚਾਰ ਮਹੀਨੇ ਤੋਂ ਵੱਧ ਹੀ ਹੋ ਗਏ ਜੀ, ਸਾਢੇ ਚਾਰ ਮਹੀਨੇ ਕਰੀਬ ਹੋ ਹੀ ਗਏ ਆ।
ਇਹ ਗੱਬਣ, ਇਹ ਗੱਬਣ ਬਾਈ।
ਨਹੀਂ, ਅਜੇ ਨਹੀਂ ਬਣੀ ਜੀ,
ਦੁੱਧ ਕਿੰਨਾ ਹੈ?
ਉਹ ਥੋੜੇ ਇਹ ਦੁੱਧ ਇਹਦੇ ਥੱਲੇ ਬਾਰਾਂ ਲੀਟਰ ਹੈ ਜੀ ਹੁਣ ਇਸ ਟਾਈਮ।
ਆ ਦੁੱਧ ਇਹਦੇ ਥੱਲੇ ਹੈਗਾ ਬਾਰਾਂ ਕਿਲੋ, ਕਿਉਂਕਿ ਬਾਈ ਦੇ ਸੱਟ ਲੱਗ ਗਈ ਸੀ, ਜਿਵੇਂ ਰਾਮੂ ਨੇ ਦੱਸਿਆ ਵੀ ਗੱਬਣ ਇਹ ਹੋਈ ਆ ਵੀ, ਪਰ ਦਿਨਾਂ ਦੀਆਂ ਨੇ ਯਾਰ। ਵਿੱਚ ਤੁਹਾਨੂੰ ਗੱਬਣ ਵੀ ਮਿਲਣਗੀਆਂ, ਥੋੜੇ ਦਿਨਾਂ ਦੀਆਂ ਮਿਲਣਗੀਆਂ, ਉਹ ਚੈੱਕ ਪਾਸ ਦੇ ਵਿੱਚ ਨਹੀਂ ਆਉਂਦੀਆਂ, ਤਾਂ ਕਰਕੇ ਬਾਈ ਖਾਲੀ ਸਮਝ ਕੇ ਦੱਸੀ ਜਾਂਦਾ ਵੀ ਖਾਲੀ ਦਾ ਰੇਟ ਇਹ ਲਾ ਲਿਓ।
ਦੋ ਮਹੀਨੇ ਹੋ ਗਏ ਵੀਰ ਜੀ ਮੈਂ ਘਰੇ ਪਿਆ ਸੀਗਾ, ਮੇਰੇ ਸੱਟ ਲੱਗੀ ਕਾਰਨ ਮੈਂ ਆਇਆ ਨਹੀਂ।
ਆ ਘੁਮਾ ਲਿਆ ਬਾਈ। ਕੱਦ ਵੱਡੇ ਦਾ ਵੀ ਫੁੱਲ ਵੱਡਾ ਆ ਗਿਆ, ਜੇ ਗੱਲਬਾਤ ਕਰ ਲਈਏ ਪੂਰੇ ਡਬਲ ਕੱਦ 'ਚ ਹੀ ਆ ਗਈ। ਸੂਆ ਦੂਜਾ, ਦੁੱਧ ਹੁਣ ਕਿੰਨਾ ਬਾਈ?
ਇਹ ਦੁੱਧ ਹੈਗਾ ਬਾਰਾਂ ਲੀਟਰ ਜੀ ਇਹਦੇ ਥੱਲੇ, ਠੰਡਾ
ਬਾਰਾਂ ਕਿਲੋ ਦੁੱਧ ਇਹਦੇ ਥੱਲੇ ਇਸ ਟਾਈਮ ਹੈਗਾ।
ਠੰਡਾ ਕੰਡੇ ਤੋਲਵਾ।
ਤਾਜੀ ਥੱਲੇ ਕਿੰਨਾ ਕੁ ਦੀ ਬਾਈ?
ਇਹ ਤਾਜੀ ਥੱਲੇ ਜੀ ਅਠਾਰਾਂ ਉੱਨੀ ਲੀਟਰ ਦੁੱਧ ਸੀਗਾ ਤੇ ਇਹ ਝੋਟੀ ਆਪਣੀ ਚਾਰ ਲੱਖ ਵੀਹ ਹਜ਼ਾਰ ਦੀ ਆਈ ਸੀਗੀ, ਚਾਰ ਲੱਖ ਵੀਹ ਹਜ਼ਾਰ ਦੀ ਜੀ।
ਇਹ ਆਈ ਤੀ ਚਾਰ ਵੀਹ ਦੀ। ਕਿੱਥੋਂ ਆਈ ਤੀ?
ਇਹ ਜੀ ਆਪਣੇ ਉਹ ਮਲਿਕ ਕੋਲੋਂ ਆਈ ਸੀਗੇ, ਰਣਦੀਪ ਮਲਿਕ ਕੋਲ।
ਰਣਦੀਪ ਮਲਕ ਤੋਂ। ਆ ਪੂੰਜੜ ਪਾਂਜੜ ਵੀ ਇਹਦਾ ਕਾਲਾ ਆ ਗਿਆ ਜਮਾ ਜੈਡ ਬਲੈਕ ਆ ਗਈ।
ਮੈਂ ਕਿਹਾ ਜਮਾ ਜੈਡ ਬਲੈਕ ਜੀ।
ਆ ਇਹ ਆਈ ਹੋਈ ਆ ਚਾਰ ਲੱਖ ਦੀ ਝੋਟੀ ਬਾਈ ਕਹਿੰਦਾ। ਇਹਦੇ ਪੈਸੇ ਅੱਜ ਕਿੰਨੇ ਲਵਾਂਗੇ ਚਾਰ ਲੱਖ ਵਾਲੀ ਦੇ?
ਇਹਦਾ ਲਵਾਂਗੇ ਢਾਈ ਲੱਖ ਰੁਪਈਆ ਜੀ।
ਢਾਈ ਲੱਖ ਰੁਪਈਆ।
ਹਾਂਜੀ ਹਾਂਜੀ
ਬਾਰਾਂ ਕਿਲੋ ਕੰਡੇ ਵਾਲਾ ਗੱਬਣ ਕਰਾਈ ਨਹੀਂ।
ਹਾਂਜੀ, ਗੱਬਣ ਕਰਾਈ ਹੈ ਥੋੜੇ ਚਿਰ ਦੀ, ਮੈਂ ਆਇਆ ਨਹੀਂ, ਦੋ ਮਹੀਨੇ ਹੋ ਗਏ ਮੇਰੇ ਸੱਟ ਲੱਗੀ ਨੂੰ ਮੈਂ ਆਇਆ ਨਹੀਂ।
ਅੱਛਾ, ਦਿਨਾਂ ਦੀ ਗੱਬਣ ਆ, ਚੈੱਕ ਪਾਸ ਚ ਨਹੀਂ।
ਹਾਂ, ਚੈੱਕ ਪਾਸ ਨਹੀਂ।
ਤਾਜੀ ਦਾ ਦੁੱਧ ਕਿੰਨਾ ਦੱਸਿਆ ਸੀ ਬਾਈ ਦਾ?
ਤਾਜ਼ਾ ਜੀ ਅਠਾਰਾਂ ਉੱਨੀ ਲੀਟਰ ਦੁੱਧ ਹੈ ਜੀ।
ਅਠਾਰਾਂ ਉੱਨੀ ਕਿਲੋ। ਆ ਇਹਦਾ ਸੂਆ ਕਿਹੜਾ ਜਿਹੜੀ ਆ ਤੁਰੀ ਜਾਂਦੀ ਹੈ?
ਇਹਦਾ ਸੂਆ ਤੀਜਾ ਜੀ।
ਇਹਦਾ ਸੂਆ ਤੀਜਾ ਆ ਗਿਆ। ਇਹ ਇਹ ਕਿੰਨੇ ਕੁ ਟਾਈਮ ਦੀ ਸੂਈ ਆ?
ਇਸ ਟਾਈਮ ਦੁੱਧ ਇਹਦੇ ਥੱਲੇ ਜੀ ਚੌਦਾਂ ਲੀਟਰ ਤੋਂ ਪਲੱਸ ਹੀ ਹੋਏਗਾ।
ਚੌਦਾਂ ਤੋਂ ਪਲੱਸ।
ਹਾਂਜੀ ਹਾਂਜੀ, ਚੌਦਾਂ ਲੀਟਰ ਤੋਂ ਪਲੱਸ ਹੈ ਜੀ।
ਗੱਬਣ ਇਹ ਬਾਈ।
ਇਹਦਾ ਜੀ ਪੱਕਾ ਨਹੀਂ ਪਤਾ, ਮੈਂ ਤੁਹਾਨੂੰ ਦੱਸਣ ਦਾ, ਦੋ ਮਹੀਨੇ ਤੋਂ ਮੈਂ ਆਇਆ ਨਹੀਂ ਜੀ ਵੀਰ ਜੀ।
ਠੀਕ ਹੈ ਗੱਲ ਆ।
ਹਾਂਜੀ,
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਡੇਢ ਲੱਖ ਰੁਪਈਆ ਜੀ। ਇਹ ਵੀ ਉੱਨੀ ਵੀਹ ਲੀਟਰ ਰਿਕਾਰਡ ਹੈ ਜੀ ਇਹਦਾ ਵੀ।
ਅੱਛਾ,
ਬੱਚਾ ਜੇ ਮਗਰ ਕੱਟੀ ਤੁਹਾਡੇ ਦੇ।
ਆਹ ਮੀਣੀ ਝੋਟੀ ਦਾ ਕਿਹੜਾ ਸੂਆ ਬਾਈ?
ਇਹ ਮੀਨੀ ਝੋਟੀ ਦਾ ਜੀ ਚੌਥਾ ਸੂਆ ਹੈ ਜੀ।
ਸੂਆ ਚੌਥਾ ਆ ਗਿਆ, ਚੱਲ ਤੀਜੇ 'ਚ ਵੀ ਜਾਂਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਚੌਥਾ ਸੂਆ।
ਆ ਸੂਆ ਚੌਥਾ ਤੇ ਇੱਕ ਸਿੰਗ ਇਹਦਾ ਬਾਈ ਟੁੱਟਿਆ ਹੋਇਆ ਹੈ।
ਇੱਕ ਸਿੰਗ ਟੁੱਟਿਆ, ਇੱਕ ਹੈਗਾ ਜੀ।
ਹਾਂ, ਇੱਕ ਸਿੰਗ ਇਹਦਾ ਟੁੱਟਿਆ ਹੋਇਆ, ਬਾਕੀ ਕੁਆਲਿਟੀ ਝੋਟੀ ਦੀ ਚੰਗੀ ਆ। ਇਹ ਬਾਈ ਕਿੰਨੇ ਟਾਈਮ ਦੀ ਸੂਈ ਹੋਗੀ?
ਇਹਨੂੰ ਵੀ ਜੀ ਇੰਨਾ ਕੀ ਹੋ ਗਿਆ, ਪੰਜ ਮਹੀਨੇ ਹੋ ਗਏ ਸੂਈ ਨੂੰ ਜੀ। ਦੁੱਧ ਇਹਦਾ ਵੀ ਉੱਨੀ ਵੀਹ ਲੀਟਰ ਦਾ ਰਿਕਾਰਡ ਹੈ।
ਇਹਦਾ ਵੀ ਬਾਈ ਕਹਿੰਦਾ ਉੱਨੀ ਵੀਹ ਕਿਲੋ ਦਾ ਰਿਕਾਰਡ ਹੈ, ਕਿਉਂਕਿ ਝੋਟੀਆਂ ਫੁੱਲ ਵੱਡੇ ਸਾਈਜ਼ 'ਚ ਹੀ ਆ ਗਈਆਂ, ਬਿੱਗ ਸਾਈਜ਼ 'ਚ ਹੀ ਆ ਗਈਆਂ। ਹੁਣ ਕਿੰਨਾ ਕਾ ਬਾਈ ਇਹ ਥੱਲੇ?
ਇਹਦੇ ਥੱਲੇ ਹੁਣ ਜੀ ਹੋਣਾ ਜੇ ਕੋਈ ਦਸ ਕੁ ਲੀਟਰ ਹੈ, ਗੱਭਣ ਹੈ ਅੱਗਿਓਂ ਤਿੰਨ ਕੁ ਮਹੀਨਿਆਂ ਦੀ।
ਇਹ ਤਿੰਨ ਮਹੀਨਿਆਂ ਦੀ ਗੱਬਣ ਚੈੱਕ ਪਾਸ ਆ, ਇਹਦੇ ਥੱਲੇ ਹੈਗਾ ਦਸ ਕਿਲੋ ਹੁਣ। ਇਹ ਹਾਂ, ਇਹ ਆ ਗਈ ਪੰਜ ਨੰਬਰ ਤੇ।
ਇਹ ਪੰਜ ਨੰਬਰ ਤੇ ਝੋਟੀ ਹੈ ਜੀ ਮੀਨੀ।
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦੇ ਪੈਸੇ ਇੱਕ ਵੀ ਜੀ।
ਇੱਕ ਲੱਖ ਵੀਹ ਹਜ਼ਾਰ। ਆਹ ਨੰਬਰ ਵਾਈਜ਼ ਗੱਲ ਕਰ ਲਿਓ। ਤੇ ਹੁਣ ਆ ਗਏ ਆਪਾਂ ਛੇ ਨੰਬਰ ਵਾਲੀ ਤੇ ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਚੌਥਾ ਜੀ।
ਚੌਥਾ ਸੂਆ। ਇਹ
ਵੈਸੇ ਤੀਜੇ ਤੇ ਹੀ ਮੰਨਦਾ, ਚੌਥਾ ਹੈ ਵੈਸੇ ਪੱਕਾ ਜਿਹੜਾ ਚੌਥਾ ਸੂਆ।
ਕਿੰਨੇ ਟਾਈਮ ਦੀ ਸੂਈ ਹੋ ਗਈ ਬਾਈ ਇਹ?
ਇਹਨੂੰ ਸੂਈ ਨੂੰ ਵੀਰ ਜੀ ਤਿੰਨ ਮਹੀਨੇ ਹੋ ਗਏ, ਚੌਥਾ ਮਹੀਨਾ ਜੇ। ਦੁੱਧ ਇਸ ਟਾਈਮ ਇਹਦੇ ਥੱਲੇ ਬਾਰਾਂ ਤੋਂ ਤੇਰਾਂ ਲੀਟਰ ਹੈ।
ਬਾਰਾਂ ਤੋਂ ਤੇਰਾਂ। ਗੱਬਣ ਤਾਂ ਨਹੀਂ ਕਰਾਈ ਬਾਈ?
ਇਹ ਗੱਬਣ ਇਹਦਾ ਪੱਕਾ ਨਹੀਂ ਪਤਾ ਵੀਰ ਜੀ, ਮੈਂ ਤੁਹਾਨੂੰ ਦੱਸ ਰਿਹਾ ਕਿ ਆਇਆ ਨਹੀਂ ਮੈਂ ਦੋ ਮਹੀਨੇ ਤੋਂ ਡੇਅਰੀ ਤੇ।
ਕਨਫਰਮ ਚ ਨਹੀਂ ਹੈਗੀ।
ਹਾਂਜੀ, ਕਨਫਰਮ ਚ ਨਹੀਂ ਗਈ। ਦੁੱਧ ਬਾਰਾਂ ਤੇਰਾਂ ਲੀਟਰ ਜੇ।
ਇਹ ਇਹਦੇ ਪੈਸੇ?
ਇਹ ਛੇ ਨੰਬਰ ਤੇ ਝੋਟੀ ਹੈ ਜੀ।
ਹਾਂਜੀ, ਇਹਦੇ ਪੈਸੇ ਕਿੰਨੇ ਲਵਾਂਗੇ?
ਪੈਸੇ ਇਹਦੇ ਇੱਕ ਵੀ ਹੈ ਜੀ।
ਇੱਕ ਲੱਖ ਵੀਹ ਹਜ਼ਾਰ।
ਹਾਂਜੀ।
ਤੇ ਹੁਣ ਆ ਗਏ ਆਪਾਂ ਸੱਤਵੇਂ ਨੰਬਰ ਵਾਲੀ ਝੋਟੀ ਤੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਤੀਜਾ ਸੂਆ ਬਾਈ ਜੀ।
ਹਾਂ, ਇਹ ਪੂਰੇ ਚੌੜੇ ਆਰਡਰ ਚ ਆ ਗਈ।
ਹਾਂਜੀ, ਇਹਦੀ ਕੱਟੀ ਹੈ ਇੱਥੇ ਮਗਰ ਵੱਜੀ ਹੈ ਕੱਟੀ।
ਇਹ ਕਿੰਨੇ ਕੁ ਦਿਨ ਦੀ ਸੂਈ ਆ ਬਾਈ? ਠੀਕ ਆ ਜੀ।
ਇਹ ਤੀਜਾ ਸੂਆ ਜੀ, ਫੁੱਲ ਵੱਡੀ ਹੈ ਮੱਝ।
ਹਾਂਜੀ,
ਦੁੱਧ ਇਹਦੇ ਥੱਲੇ ਸੋਲਾਂ ਸਤਾਰਾਂ ਲੀਟਰ ਸੀ, ਇਸ ਟਾਈਮ ਦੁੱਧ ਹੈਗਾ ਤੇਰਾਂ ਚੋਂ ਚੌਦਾਂ ਲੀਟਰ।
ਤੇਰਾਂ ਤੋਂ ਚੌਦਾਂ ਲੀਟਰ ਆ। ਹੁਣ ਨਾਲ ਇਹਦੇ ਕੱਟੀ ਆ।
ਹਾਂਜੀ, ਆ ਕੱਟੀ ਆ ਵੱਜੀ ਹੈ ਜੀ।
ਆ ਆ ਕੱਟੀ ਆ। ਆ ਸੱਜਣੋ, ਨਾਲ ਇਹਦੇ ਤੁਹਾਨੂੰ ਕੱਟੀ ਵੀ ਮਿਲੂਗੀ। ਕੱਟੀ ਵੀ ਕਿਉਂਕਿ ਚੰਗੇ ਰਿਕਾਰਡ ਵਾਲੀ ਹੈ, ਕਿਉਂਕਿ ਚੰਗੇ ਦੁੱਧ ਵਾਲੀ ਦੀ ਕੱਟੀ ਵੀ ਕੰਮ ਆ ਜਾਂਦੀ ਹੈ। ਪੈਸੇ ਇਹਦੇ ਕਿੰਨੇ ਲਵਾਂਗੇ ਬਾਈ?
ਪੈਸੇ ਇਹਦਾ ਜੀ ਇੱਕ ਵੀਹ ਲਵਾਂਗੇ ਇਹਦਾ ਵੀ।
ਇਹਦਾ ਵੀ ਇੱਕ ਵੀ ਲਵਾਂਗੇ।
ਇਹ ਪਹਿਲਾਂ ਝੋਟੀ ਦੋ ਦੰਦ ਹੈ ਅਗਲੀ।
ਆਹ ਜੀ।
ਹਾਂਜੀ, ਇਹ ਪਹਿਲਾਂ ਝੋਟੀ ਦੋ ਦੰਦ ਜੀ।
ਹਾਂਜੀ ਹਾਂਜੀ।
ਦੁੱਧ ਇਹਦੇ ਥੱਲੇ ਤੇਰਾਂ ਲੀਟਰ ਹੈ ਵੀਰ ਜੀ ਇਸ ਟਾਈਮ, ਬਾਰਾਂ ਤੋਂ ਤੇਰਾਂ ਲੀਟਰ।
ਕਿੰਨੇ ਦਿਨ ਦੀ ਸੂਈ ਹੋ ਗਈ ਬਾਈ?
ਇਹਨੂੰ ਮਹੀਨੇ ਤੋਂ ਪਲੱਸ ਹੋ ਗਿਆ ਵੀਰ ਜੀ ਸੂਈ ਨੂੰ, ਤੇ ਬੱਚਾ ਇਹਦਾ ਮਰ ਗਿਆ ਜੀ, ਬੱਚਾ ਨਹੀਂ ਹੈਗਾ ਇਹਦਾ।
ਮਿਲਦੀ ਕਿਵੇਂ ਬਾਈ ਹੁਣ ਇਹ?
ਇਹ ਮਿਲਦੀ ਇਸ ਤਰ੍ਹਾਂ ਹੀ ਜੀ, ਇਹ ਰਮਾਨ ਨਾਲ ਵੰਡ ਪਾ ਕੇ ਤੇ ਬਸ ਮਿਲ ਲੈਂਦੀ ਇਸ ਤਰ੍ਹਾਂ ਵਧੀਆ।
ਝਾੜ ਤੇ।
ਹਾਂਜੀ, ਇਸ ਤਰ੍ਹਾਂ।
ਇਹਦੇ ਕਿੰਨੇ ਪੈਸੇ ਲਵਾਂਗੇ ਬਾਈ?
ਇਹਦਾ ਇੱਕ ਲੱਖ ਦਸ ਹਜ਼ਾਰ ਜੀ।
ਇਹਦਾ ਨੰਬਰ ਕਿਹੜਾ ਆ ਗਿਆ?
ਦੁੱਧ ਤੇਰਾਂ ਲੀਟਰ, ਇਹਦਾ ਅੱਠ ਨੰਬਰ ਹੈ ਜੀ।
ਹਾਂਜੀ, ਹਾਂ, ਇਹ ਆ ਗਈ ਅੱਠ ਨੰਬਰ ਤੇ। ਇਹ ਬਾਈ ਕਹਿੰਦਾ ਪਹਿਲਣ ਦੋ ਦੰਦ ਕੱਟੀ ਆ, ਤੇਰਾਂ ਕਿਲੋ ਦੁੱਧ ਆ ਤੇ ਇਹਦਾ ਲਵਾਂਗੇ ਇੱਕ ਲੱਖ ਤੇ ਦਸ ਹਜ਼ਾਰ। ਆ ਆ ਝੋਟੀ ਦਾ ਕਿਹੜਾ ਸੂਆ ਬਾਈ? ਇਹਦਾ ਸੂਆ ਕਿਹੜਾ ਆ ਗਿਆ ਜੀ?
ਇਹਦਾ ਸੂਆ ਜੀ ਤੀਜਾ ਹੈ ਜੀ।
ਇਹਦਾ ਸੂਆ ਤੀਜਾ। ਇਹ ਕਿੰਨੇ ਟਾਈਮ ਦੀ ਸੂਈ ਆ ਬਾਈ?
ਇਹ ਜੀ ਆਹ ਕੱਟੀ ਆ, ਮਹੀਨੇ ਕੁ ਦੀ ਸੂਈ ਆ।
ਠੀਕ ਆ ਜੀ।
ਹਾਂਜੀ, ਇੱਕ ਮਹੀਨੇ ਦੀ ਸੂਈ ਹੈ, ਥੱਲੇ ਦੁੱਧ ਚੌਦਾਂ ਲੀਟਰ ਹੈ ਜੀ।
ਇਹਦੇ ਥੱਲੇ ਕਿੰਨਾ ਤਿਆਰ ਆ ਬਾਈ ਹੁਣ? ਚੌਦਾਂ ਕਿਲੋ ਇਹਦੇ ਥੱਲੇ ਤਿਆਰੀ ਦਾ।
ਹਾਂਜੀ ਹਾਂਜੀ ਹਾਂਜੀ।
ਕੱਟੀ ਕਿਹੜੀ ਆ ਇਹਦੀ?
ਕੱਟੀ ਆ ਵੱਜੀ ਹੈ, ਛੋਟਾ ਜਿਹਾ ਕੱਟਾ ਹੈ, ਕੱਟਾ ਮੇਲ ਕਾਫ ਹੈ ਜੀ, ਇੱਕ ਮਹੀਨੇ ਦਾ।
ਆ ਇਹਦੇ ਨਾਲ ਮੇਲ ਕਾਫ ਆ ਗਿਆ, ਮਹੀਨੇ ਦੇ ਗੇੜ ਸੂਈ ਹੋਈ ਆ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਜੀ ਇੱਕ ਪੰਦਰਾਂ ਲਵਾਂਗੇ।
ਇਹ ਇੱਕ ਲੱਖ ਤੇ ਪੰਦਰਾਂ ਹੀ ਦੇ ਦਾਂਗੇ, ਬਾਕੀ ਰੇਟ ਜਿਹੜੇ ਕਰਦੇ ਆ ਉਹਦੇ ਚੋਂ ਮਾਨਤਾਨ ਕਰ ਦਿਆਂਗੇ।
ਹਾਂਜੀ।
ਤੇ ਹੁਣ ਮੇਰਾ ਖਿਆਲ ਆ ਗਈ ਨੌਂ ਨੰਬਰ ਵਾਲੀ ਆ ਗਈ ਜੀ।
ਹਾਂਜੀ, ਨੌ ਨੰਬਰ ਹੈ ਜੀ।
ਹਾਂ, ਇਹ ਇਹ ਕੱਟੀ ਦਾ ਕਿਹੜਾ ਸੂਆ ਜੀ?
ਇਹ ਝੋਟੀ ਦੂਜਾ ਸੂਆ ਜੀ ਭਾਜੀ।
ਠੀਕ ਹੈ ਜੀ।
ਇਹ ਦੋ ਕੁ ਦਿਨ ਦੀ ਸੂਈ ਹੈ ਜੇ।
ਅੱਛਾ, ਦੋਆਂ ਕੁ ਦਿਨਾਂ ਦੀ ਸੂਈ ਆ।
ਦੋਵਾਂ ਦਿਨਾਂ ਦੀ ਸੂਈ ਆ, ਨੌ ਕੁ ਲੀਟਰ ਬੋਲਾ ਹੋਣਾ ਜੇ। ਦਸ ਨੰਬਰ ਤੇ ਝੋਟੀ ਹੈ ਜੀ।
ਹਾਂ, ਦਸ ਨੰਬਰ ਤੇ ਆ ਗਈ, ਦੂਜਾ ਸੂਆ, ਦੋਆਂ ਕੁ ਦਿਨਾਂ ਦੀ, ਨੌ ਦਸ ਕਿਲੋ ਬੋਲੀ।
ਹਾਂਜੀ ਹਾਂਜੀ।
ਇਹਦੇ ਕਿੰਨੇ ਪੈਸੇ ਲਵਾਂਗੇ ਬਾਈ?
ਇਹਦੇ ਪੈਸੇ ਇੱਕ ਵੀਹ ਜੀ।
ਇਹਦਾ ਮੰਗਦੇ ਆਪਾਂ ਇੱਕ ਲੱਖ ਤੇ ਵੀਹ ਹਜ਼ਾਰ। ਬੱਚਾ ਕੀ ਆ ਬਾਈ ਨਾਲ ਦੇ?
ਬੱਚਾ ਇਹਦਾ ਮੇਲ ਕਾਫ ਹੈ ਜੀ।
ਇਹਦੇ ਨਾਲ ਮੇਲ ਕਾਫ ਉਹ ਬੈਠਾ ਜਿਹੜਾ?
ਨਹੀਂ, ਉਹ ਉੱਧਰ ਬੈਠਾ ਸਾਈਡ ਤੇ ਹੈ ਮੇਲ ਕਾਫ।
ਠੀਕ ਆ ਗੱਲ।
ਹਾਂਜੀ।
ਆਹ ਝੋਟੀ ਦਾ ਕਿਹੜਾ ਸੂਆ ਜੀ?
ਇਹ ਝੋਟੀ ਪਹਿਲਣ ਹੈ ਜੀ।
ਪਹਿਲਾ ਸੂਆ।
ਹਾਂਜੀ, ਪਹਿਲਾ ਸੂਆ।
ਆ ਡਰਦੀ ਜੀ ਆ ਥੋੜਾ ਜਿਹਾ ਨਾ,
ਹਾਂਜੀ ਹਾਂਜੀ। ਦੋ ਇਹ ਹੁਣ ਦੋ ਕੁ ਦਿਨ ਹੀ ਸੂਈ ਨੂੰ ਹੋਏ ਜੀ, ਥੋੜਾ ਜਿਹਾ ਖਰਾਬ ਕਰਦੀ ਆ, ਮਿਲਣ ਲੱਗ ਪਊਗੀ ਝੋਟੀ ਵੈਸੇ।
ਔਲ ਮੰਨਦੀ ਆ।
ਓਲ ਮੰਨਦੀ ਥੋੜਾ ਜਿਹਾ।
ਹੁਣ ਕਿੰਨੀ ਕੁ ਬੌਲੀ ਹੋਊ ਬਾਈ ਇਹਦੇ ਥੱਲੇ?
ਬੋਲੀ ਇਹਦੇ ਥੱਲੇ ਹੈਗਾ ਛੇ ਲੀਟਰ ਜੀ।
ਛੇ ਕਿਲੋ ਹੈ।
ਹਾਂਜੀ।
ਇਹਦੇ ਕਿੰਨੇ ਲਵਾਂਗੇ ਜੀ ਪੈਸੇ?
ਇਹਦੇ ਵੀਰ ਜੀ ਪਚਾਨਵੇਂ ਹਜ਼ਾਰ ਰੁਪਈਆ।
ਇਹਦਾ ਛੇ ਦੇ ਹਿਸਾਬ ਨਾਲ ਕਰ ਦਿਆਂਗੇ ਮਾਨਤਾ ਨਾ।
ਹਾਂਜੀ ਹਾਂਜੀ, ਪਚਾਨਵੇਂ ਹਜ਼ਾਰ ਰੁਪਈਆ।
ਹਾਂ, ਨੰਬਰ ਇਹਦਾ ਗਿਆਰਾਂ ਆ ਗਿਆ ਜੀ।
ਗਿਆਰਾਂ ਨੰਬਰ ਹੈ ਜੀ।
ਹਾਂ, ਤੇ ਹੁਣ ਆ ਗਈ ਬਾਰਾਂ ਨੰਬਰ ਵਾਲੀ ਝੋਟੀ। ਇਹਦਾ ਸੂਆ ਕਿਹੜਾ ਜੀ?
ਇਹ ਜੀ ਤੋਕੜ ਗੱਬਣ ਹੈ, ਦੋ ਦੂਜਾ ਸੂਆ, ਤੀਜੇ ਸੂਣਾ ਇਹਨੇ ਜੀ।
ਅੱਛਾ, ਤੀਜੇ ਸੂਏ ਸੂਣਾ ਜੀ ਇਹਨੇ।
ਹਾਂਜੀ ਹਾਂਜੀ, ਤੋਕੜ ਗੱਬਣ ਹੈ, ਚਾਰ ਮਹੀਨੇ ਦੀ ਚੈੱਕ ਪਾਸ ਹੈ ਜੀ। ਦੁੱਧ ਨੌ ਕਿਲੋ ਤੋਂ ਨੌ ਤੋਂ ਦਸ ਹੈ, ਨੌ ਹੀ ਕਵਾਂਗੇ ਆਪਾਂ ਜੀ।
ਨੌ ਕਿਲੋ ਦੁੱਧ, ਚਾਰਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਹਾਂਜੀ ਹਾਂਜੀ।
ਚਵਾਈ ਹੋਈ ਨੂੰ ਥੋੜਾ ਟਾਈਮ ਹੋਇਆ, ਉਹ ਹਿਸਾਬ ਨਾਲ ਹਵਾਨਿਆਂ ਦੀ, ਲੇਵਿਆਂ ਦੀ ਜੱਜਮੈਂਟ ਕਰ ਲਓ, ਜਿਵੇਂ ਤੁਹਾਨੂੰ ਜ਼ਿਆਦਾ ਖਾਲੀ ਜੇ ਲੱਗਣਗੇ, ਕਿਉਂਕਿ ਚਵਾਈ ਨੂੰ ਸਮਾਂ ਘੱਟ ਹੋਇਆ, ਸਵੇਰ ਦਾ ਸਮਾਂ ਹੀ ਆ ਗਿਆਰਾਂ ਬਾਰਾਂ ਦਾ।
ਹਾਂਜੀ।
ਇਹ ਬਾਈ ਕਿੰਨੇ ਦੇ ਦਾਂਗੇ ਆਪਾਂ?
ਇਹ ਝੋਟੀ ਪਚਾਸੀ ਹਜ਼ਾਰ ਦੀ ਵੀਰ ਜੀ।
ਗੱਭਣ ਕਿੰਨੇ ਟਾਈਮ ਦੱਸਿਆ ਬਾਈ?
ਚਾਰ ਮਹੀਨਿਆਂ ਦੀ, ਨੌ ਲੀਟਰ ਪਲੱਸ ਦੁੱਧ ਹੈ ਜੀ।
ਆ ਨੌ ਕਿਲੋ ਤੋਂ ਪਲੱਸ ਦੁੱਧ ਆ। ਲੀਟਰ ਆ ਕਿ ਆਪਣਾ ਦੁੱਧ ਕੰਡੇ ਵਾਲਾ ਇਹ?
ਨਹੀਂ, ਨੌ ਕਿਲੋ ਲਾ ਲਓ ਤੁਸੀਂ, ਨੌ ਕਿਲੋ ਤੋਂ ਖੁੱਲਾ ਡੁੱਲਾ ਹੈ, ਦਸ ਹੀ ਆਪਾਂ ਨੌ ਕਹਿੰਦੇ ਇਸੇ ਕਰਕੇ।
ਠੀਕ ਹੈ ਜੀ, ਪਚਾਸੀ ਦੀ ਦੇ ਦਿਆਂਗੇ। ਸੂਆ ਕਿਹੜਾ ਦੱਸਿਆ ਸੀ ਬਾਈ ਦਾ?
ਹਾਂਜੀ। ਸੂਆ ਦੂਜਾ, ਤੀਜੇ ਸੂਣਾ ਹੁਣ ਅੱਗੇ।
ਠੀਕ ਆ, ਚਾਰ ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹਾਂਜੀ।
ਤੇ ਹੁਣ ਆਹ ਮਾਲੀ ਦੀ, ਆਹ ਮਾਲੀ ਦਾ ਕੀ?
ਇਹ ਕੱਟਾ ਦੋ ਦੰਦ ਹੈ ਵੀਰ ਜੀ।
ਕੁੱਲ ਦੋ ਦੰਦ।
ਦੋ ਦੰਦ, ਮੂੰਹ ਮੂੰਹ ਖੋਲ ਕੇ ਦਿਖਾ ਦੇ ਬਾਊ ਇੱਧਰ ਆ।
ਠੀਕ ਹੈਗਾ।
ਦੋ ਦੰਦ ਕੱਟਾ ਜੀ।
ਇਹਦਾ ਰਿਕਾਰਡ ਕੀ ਆ ਬਾਈ, ਕਿੱਧਰੋਂ ਆਇਆ ਹੋਇਆ ਜੀ?
ਇਹ ਜੀ ਆਪਾਂ ਉਧਰੋਂ ਸਰਸਿਓਂ ਲਿਆ, ਸਹਾਰ ਤੋਂ ਲਿਆਂਦਾ, ਸਹਾਰ ਤੋਂ।
ਠੀਕ ਆ। ਆਹ ਨਾਲ ਖੜ ਕੇ ਕੱਦ ਦਿਖਾਈ ਹਿਸਾਬ ਇਹਦਾ।
ਇਸ ਤਰ੍ਹਾਂ ਹੀ ਤੋਰਦੇ।
ਆ ਕੱਦ ਵੱਡਾ ਆ ਗਿਆ ਬਾਈ, ਦੋ ਦੰਦ ਦੇ ਹਿਸਾਬ ਨਾਲ ਪੂਰਾ ਫੁੱਲ ਵੱਡਾ ਹੀ ਆ ਗਿਆ। ਅੱਡੀਆਂ ਚੱਕ ਕੇ ਲੱਗ ਰਿਹਾ ਰੱਸੀਆਂ ਪਾਉਣ ਉਹਦੇ ਜੀ ਚੋਬਰ। ਦੰਦ ਆ ਗਿਆ ਦੋ। ਪਸ਼ੂ ਲਾਉਂਦਾ ਬਾਈ?
ਹਾਂਜੀ ਹਾਂਜੀ, ਪਸ਼ੂ ਲਾਉਂਦਾ ਜੀ, ਹੁਣ ਹੀ ਚਾਲੂ ਕੀਤਾ ਜੀ, ਇਹ ਦੋ ਕੁ ਮਹੀਨੇ ਹੋ ਗਏ ਪਸ਼ੂ ਲਾਉਂਦਾ ਮੱਝ ਤੇ।
ਠੀਕ ਹੈ ਜੀ। ਟੈਸਟੀਕਲ ਦੀ ਬਣਾਵਟ ਵੀ ਪੂਰੀ ਓਕੇ ਦੀ ਰਿਪੋਰਟ ਆ, ਜਿੱਦਾਂ ਦੀ ਆਪਾਂ ਕਹਿ ਲਈਏ ਵੀ ਇੱਕ ਬੁੱਲ ਦੀ ਹੋਣੀ ਚਾਹੀਦੀ ਹੈ, ਕੋਈ ਟੇਢੇ ਨਹੀਂ ਹੈਗੇ। ਤੇ ਉੱਤੋਂ ਬਾਡੀ ਬੂਡੀ ਦਾ ਵੀ ਚੰਗਾ ਤੇ ਲੰਬਾ ਲੰਬਾ ਵੀ ਉਹੀ ਗੱਲ ਆ, ਟਰੱਕ ਵਾਲਾ ਸਿਸਟਮ ਹੀ ਆ ਵੀ ਜਿਵੇਂ ਟਰੱਕ ਲਈ ਜਾਂਦੇ ਆ, ਟਰੱਕ ਦਾ ਭੁਲੇਖਾ ਹੀ ਪਾਊਗਾ।
ਸਹੀ ਜੀ, ਸਹੀ ਜੀ।
ਆ ਹੌਲੀ ਤੋਰਦੀ ਮਾੜਾ ਅਟਕਾਈ ਨਾ, ਜਾਕੇ ਤੁਰਦਾ ਇਹਦੇ ਕਰਕੇ, ਪੱਕੇ ਕਰਕੇ ਨਾ।
ਹਾਂਜੀ ਹਾਂਜੀ ਹਾਂਜੀ, ਪੱਕੇ ਆ ਨਾ, ਥਾਂ ਪੱਕਾ ਕਰਕੇ ਤਿਲਕਣ ਆ ਥੋੜੀ ਜੀ।
ਆ ਕੱਦ ਵੱਡਾ ਆ ਗਿਆ ਦਾ ਫੁੱਲ ਡਬਲ, ਤੇ ਇੱਥੇ ਤੋਂ ਲੰਬਾਈ ਲੰਬੂਈ ਦੇਖ ਸਕਦੇ ਹੋ, ਫੁੱਲ ਉੱਚੇ ਕੱਦ ਕਾਠ ਚ, ਦੰਦਾਂ 'ਚ ਦੋ ਦੰਦ।
ਦੋ ਦੰਦ ਕੱਟਾ।
ਤੇ ਬਾਕੀ ਲੈ ਕੇ ਬਾਈ ਹੁਣੀ ਕਹਿੰਦੇ ਆਪਾਂ ਹਰਿਆਣੇ ਚੋਂ ਆਇਆ।
ਮੂੰਹ ਖੋਲ ਕੇ ਦਿਖਾ ਦੇ ਮਾੜਾ ਜਿਹਾ, ਮੂੰਹ ਖੋਲ ਕੇ ਦਿਖਾ ਦੇ ਮਾੜਾ ਜਿਹਾ।
ਆ ਦਿਖਾ ਦੇ ਜੇ ਡਰਦਾ ਨਹੀਂ ਤਾਂ।
ਦੋ ਦੰਦ ਹੈ ਜੀ ਪੱਕਾ, ਦੋ ਦੰਦ,
ਆ ਦੋ ਆ ਗਿਆ, ਚੌਕ ਦੇ ਦੰਦ ਕੱਢ ਕੇ ਚੱਕ ਰੱਖੇ ਨੇ, ਇੱਕ ਦੰਦ ਚੱਕਿਆ ਨਾ।
ਇੱਕ ਹੀ ਚੱਕਿਆ, ਦੋ ਦੰਦ। ਹਾਂਜੀ, ਚੋਕ ਚੋਕ ਦਾ ਜੇ ਇੱਕ ਹੀ ਚੱਕ ਤੋੜਿਆ ਜੇ।
ਹਾਂ, ਦੋ ਦੰਦ ਆ ਗਿਆ ਚੌਕ ਦਾ, ਹਲੇ ਇਹਨੇ ਇੱਕ ਦੰਦ ਤੋੜ ਤੋੜੇ ਹੀ ਆ ਮੇਰਾ ਖਿਆਲ ਹੈ ਨਾ। ਆ ਲੈ ਚੱਲ ਬਾਈ, ਲੈ ਇੱਥੇ ਤੋਂ ਸੱਜਣੋਂ ਲੰਬਾਈ ਲੰਬੂਈ ਦੇਖ ਸਕਦੇ ਹੋ।
ਹਾਂਜੀ ਹਾਂਜੀ।
ਇਹ ਆ ਗਿਆ ਬਾਈ ਚੰਗੇ ਰਿਕਾਰਡ ਵਾਲੇ ਦੀ। ਮਾਂ ਦਾ ਕੀ ਰਿਕਾਰਡ ਦੱਸਿਆ ਬਾਈ ਦੁੱਧ ਦਾ?
ਇਹਦੇ ਮਾਂ ਦਾ ਰਿਕਾਰਡ ਜੀ ਤੇਈ ਲੀਟਰ ਦੁੱਧ ਹੈ ਜੀ।
ਤੇਈ ਕਿਲੋ ਦਾ।
ਹਾਂਜੀ।
ਇਹ ਕਿੰਨੇ ਕੁ ਦਾ ਵੇਚ ਦਾਂਗੇ ਆਪਾਂ?
ਇਹ ਵੀਰ ਜੀ ਵੇਚਾਂਗੇ ਢਾਈ ਲੱਖ ਰੁਪਏ ਦਾ।
ਇਹ ਦੇਵਾਂਗੇ ਢਾਈ ਲੱਖ ਦਾ। ਤੇ ਬਾਡੀ ਬੂਡੀ ਲਾਜਵਾਬ ਆ। ਇੱਥੇ ਤੋਂ ਬਾਈ ਇਹਦੇ ਕੱਦ ਦਾ ਆਈਡੀਆ ਕਰ ਸਕਦੇ ਹੋ, ਕਿਉਂਕਿ ਹਰੇਕ ਪੱਖ ਤੋਂ ਚੰਗਾ ਹੈ। ਚਾਹੇ ਕੋਈ ਸੱਜਣ ਯਾਰ ਇਹਨੂੰ ਮੇਲੇ 'ਚ ਪਾ ਦੇ, ਮੇਲੇ 'ਚੋਂ ਵੀ ਬਾਹਰ ਹੋਣ ਵਾਲੀ ਚੀਜ਼ ਨਹੀਂ ਹੈਗੀ। ਇੱਥੇ ਤੋਂ ਟੈਸਟੀਕਲ ਦੀ ਬਣਾਵਟ ਦੇਖ ਸਕਦੇ ਹੋ, ਬਾਡੀ ਬੂਡੀ ਦਾ ਚੰਗਾ ਤੇ ਉੱਤੇ ਲੰਬਾਈ ਲੰਬੂਈ ਵੀ ਇਹਦੀ ਫੁੱਲ ਆ ਗਈ ਜੇ ਗੱਲਬਾਤ ਕਰਨੀ। ਹਾਂ, ਇਹ ਬਾਈ ਕਹਿੰਦਾ ਦੇਵਾਂਗੇ ਢਾਈ ਲੱਖ ਦਾ। ਆਹ ਝੋਟੀ ਦਾ ਕਿਹੜਾ ਨੰਬਰ ਆ ਗਿਆ ਜੀ ਹੁਣ?
ਹਾਂਜੀ। ਇਹ ਝੋਟੀ ਦਾ ਜੀ ਦੂਸਰੀ ਖੁਰਲੀ ਤੋਂ ਪਹਿਲਾ ਨੰਬਰ ਹੈ ਜੀ ਸੂਣ ਵਾਲੀਆਂ ਦੇ ਵਿੱਚੋਂ,
ਠੀਕ ਹੈ, ਠੀਕ ਹੈ। ਇਹ ਸੂਣ ਵਾਲਾ ਪੋਰਸ਼ਨ ਆ ਗਿਆ ਇੱਧਰ।
ਸੂਣ ਵਾਲੀਆਂ ਪੋਸ਼ਣ ਹੈ ਜੀ।
ਹਾਂ,
ਇਹ ਇਹਦਾ ਰਹਿੰਦਾ ਜੀ ਇੱਕ ਮਹੀਨਾ ਦਸ ਦਿਨ।
ਠੀਕ ਹੈ ਜੀ।
ਹਾਂਜੀ, ਇਹ ਝੋਟੀ ਦਾ ਇੱਕ ਮਹੀਨਾ ਦਸ ਦਿਨ ਰਹਿ ਗਿਆ। ਇਹ ਨੱਬੇ ਹਜ਼ਾਰ ਰੁਪਏ ਦੀ ਦੇ ਦਾਂਗੇ ਲਾਸਟ।
ਇਹ ਦੇ ਦਾਂਗੇ ਨੱਬੇ ਹਜ਼ਾਰ ਦੀ ਲਾਸਟ। ਇਹਦਾ ਦੁੱਧ ਦਾ ਕੀ ਰਿਕਾਰਡ ਆ ਬਾਈ?
ਦੁੱਧ ਦਾ ਰਿਕਾਰਡ ਵੀਰ ਜੀ ਚੌਦਾਂ ਤੋਂ ਪੰਦਰਾਂ ਲੀਟਰ ਹੈ ਜੀ ਇਹਦਾ।
ਸੂਆ ਕਿਹੜਾ ਇਹਦਾ?
ਸੂਆ ਤੀਜਾ ਸੂਏਗੀ ਹੁਣ।
ਹਾਂ, ਹੁਣ ਆਹ ਤੋਰ ਦੇ ਨੀਲੀ ਰਾਵੀ ਦੀ। ਇਹਦਾ ਸੂਆ ਕਿਹੜਾ ਜੀ?
ਇਹਦਾ ਸੂਆ ਵੀਰ ਜੀ ਪੰਜਵੇਂ ਸੂਏ ਸੂਣਾ ਜੇ। ਇਹ ਇਹਦਾ ਪੁਰਾਣੀ ਮੱਝ ਸੀ ਸਾਡੇ ਕੋਲ, ਉਹਦੀ ਪਾਲੀ ਸੀ ਕੱਟੀ, ਇਹ ਪੰਜਵਾਂ ਸੂਆ ਹੁਣ ਸੂਏਗੀ। ਇਹਦਾ ਦੁੱਧ ਦਾ ਸੋਲਾਂ ਸਤਾਰਾਂ ਲੀਟਰ ਦੁੱਧ ਦਾ ਜੀ ਰਿਕਾਰਡ ਹੈ, ਸੋਲਾਂ ਸਤਾਰਾਂ ਲੀਟਰ ਦੁੱਧ ਦਾ ਰਿਕਾਰਡ।
ਹਾਂ, ਇਹਨੇ ਸੂਣਾ ਪੰਜਵਾਂ ਸੂਆ। ਇਹ ਆ ਗਈ ਸੱਜਣੋ ਪਿਓਰ ਨੀਲੀ ਕਹਿੰਦੇ ਹੁੰਦੇ ਨੇ ਨਾ ਜਿਹੜੀ ਪਾਕਿਸਤਾਨ ਵਾਲੀ, ਉਹ ਉਹ ਚੀਜ਼ ਆ ਗਈ ਇਹ, ਕਿਉਂਕਿ
ਇਹ ਵੀਹ ਵੀਹ ਕੁ ਦਿਨ ਰਹਿ ਗਏ ਬਕਾਇਆ ਸੂਣ ਚ ਇਹਦੇ,
ਇਹ ਆ ਗਈ ਮਦਰੀ ਗੋਡੀ ਚ। ਇੱਥੇ ਘੁਮਾ ਕੇ ਐ ਐ ਕਰਕੇ ਖੜਿਆ ਲਾ, ਇੱਥੇ ਇੱਥੇ ਰੋਕ ਲਾ, ਫੇਸ ਹੋਣਾ ਕਰਦੇ ਇਹਦਾ। ਇੱਥੇ ਦਿਖਾ ਦੇ ਸਮਾਰ ਕੇ। ਇਹ ਆ ਗਈ ਪਿਓਰ ਨੀਲੀ ਚ।
ਵੀਹ ਦਿਨ ਵੀਹ ਦਿਨ ਬਕਾਇਆ ਜੀ ਸੂਣ ਚ, ਵੀਹ ਦਿਨ ਬਾਕੀ ਰਹਿ ਗਏ ਜੀ।
ਆ ਲੈ ਚਲੋ ਜੀ ਐਨੂੰ ਟੇਢੇ ਕੱਟ ਚ ਆ ਗਈ ਤੇ ਅਗਲੀ ਲੱਤ ਵੀ ਇੱਥੇ ਤੋਂ ਚੈੱਕ ਕਰ ਸਕਦੇ ਹੋ, ਛੋਟੀ ਆ ਗਈ ਬਿਲਕੁਲ। ਤੇ ਆਰਡਰ ਤੇ ਵੀ ਇਹਦੇ ਮਾਰਕਿੰਗ ਹੈਗੀ ਆ ਤੇ ਬਾਕੀ ਪਿਓਰ ਨੀਲੀ ਦੇ ਵਿੱਚ ਹੀ ਆ ਗਈ। ਚੰਗੇ ਬੱਚੇ ਪਾ ਦੂਗੀ, ਜਿਵੇਂ ਸੱਜਣ ਸ਼ੌਕੀਨ ਹੁੰਦੇ ਨੇ ਵੀ ਆਪਾਂ ਨੂੰ ਨੀਲੀ ਦੀ ਮੈਂਹ ਚਾਹੀਦੀ ਹੈ ਨਾ। ਗੱਲਬਾਤ ਬਾਡੀ ਬੂਡੀ ਸਾਰੀ ਨੀਲੀ ਵਾਲੀ ਹੈ ਇਹਦੀ। ਵੱਡਾ ਕੱਦ ਕਾਠ ਨਹੀਂ ਹੈਗਾ, ਜਿੱਡਾ ਕਿ ਪਿਓਰ ਨੀਲੀ ਦਾ ਕੱਦ ਕਾਠ ਹੁੰਦਾ, ਮਾਧਰਾ ਕੱਦ, ਉਹ ਗੱਲਬਾਤ ਹੈ ਝੋਟੀ ਦੀ। ਕਿੰਨਾ ਦੁੱਧ ਰਿਹਾ ਬਾਈ ਇਹਦਾ ਤਾਜੀ ਦਾ?
ਦੁੱਧ ਜੀ ਸੋਲਾਂ ਸਤਾਰਾਂ ਲੀਟਰ ਹੈ ਜੀ।
ਸੋਲਾਂ ਸਤਾਰਾਂ ਲੀਟਰ ਤਾਜੀ ਦਾ।
ਹਾਂਜੀ, ਸੂਆ ਪੰਜਵਾਂ ਵੀਰ ਜੀ।
ਸੂਆ ਕਿਹੜਾ ਦੱਸਿਆ ਜੀ ਇਹਦਾ? ਸੂਆ ਪੰਜਵਾਂ। ਦਿਨ ਵੀਹ ਕੱਢੂਗੀ ਅਜੇ?
ਹਾਂਜੀ, ਵੀਹ ਦਿਨ ਤੋਂ ਇੱਕ ਦੋ ਉੱਪਰ ਹੀ ਲੈ ਜਾਊਗੀ, ਵੀਹ ਦਿਨ ਬਕਾਇਆ ਰਹਿ ਗਏ ਆ, ਇੱਕ ਦੋ ਚੰਗੇ ਲੈ ਜਾਣਗੇ, ਰਾਜੀ ਰੂਜੀ ਚੰਗੀ ਆ ਜੀ।
ਹਾਂ, ਵੀਹ ਬਾਈ ਦਿਨ ਰਹਿ ਗਏ। ਬਾਕੀ ਜਿਹੜੇ ਤੋਕੜ ਗੱਬਣ ਜਾਂ ਗੱਬਣ ਪਸ਼ੂ ਦਿਖਾਊਂਗਾ ਨਾ, ਉਹ ਬਾਈ ਜਿਹਨੂੰ ਪਸੰਦ ਆਊਗਾ ਆਪਦਾ ਚਾਹੇ ਡਾਕਟਰ ਨਾਲ ਲਿਆਇਓ, ਇੱਥੇ ਤੋਂ ਚੈੱਕ ਕਰਾ ਕੇ ਵੀ ਲੈ ਜਿਓ, ਕਿਉਂਕਿ ਬਾਅਦ ਚੋਂ ਤੁਸੀਂ ਕਹਿ ਦੇਣਾ ਯਾਰ ਉਹ ਲੇਟ ਹੋ ਗਿਆ ਦਸ ਦਿਨ ਜਾਂ ਵੀਹ ਦਿਨ ਸੂਇਆ ਨਹੀਂ ਜਾਂ ਮਹੀਨਾ ਲੇਟ ਹੋ ਗਿਆ, ਕਿਉਂਕਿ ਚੈਨਲ ਵਾਲੇ ਦਾ ਕੰਮ ਵੀਡੀਓ ਬਣਾਉਣ ਦਾ ਹੁੰਦਾ।
ਇਹ ਤੇ ਤਿਆਰ ਹੀ ਦਿਖਦੀ ਹੈ ਜੀ, ਵੀਹ ਦਿਨ ਬਾਕੀ ਰਹਿ ਗਿਆ ਇਹਦਾ ਜੀ।
ਹਾਂਜੀ, ਕਿਉਂਕਿ ਹੁਣ ਮੇਰਾ ਕੋਈ ਡਾਕਟਰੀ ਵਾਲਾ ਸਿਸਟਮ ਤਾਂ ਹੈ ਨਹੀਂਗਾ ਵੀ ਮੈਂ ਤੁਹਾਨੂੰ ਚੈੱਕ ਕਰਕੇ ਦੱਸ ਦੂੰਗਾ, ਕਿਉਂਕਿ ਮੇਰਾ ਕੰਮ ਦਿਖਾਉਣਾ ਤੇ ਤੁਹਾਡਾ ਕੰਮ ਆ ਜਾਨਵਰ ਨੂੰ ਤਸੱਲੀ ਕਰਕੇ ਬਾਈ ਨੇੜੇ ਆ ਕੇ ਆਪਦਾ ਚੈੱਕ ਕਰਾ ਕੇ ਲੈ ਕੇ ਜਾਣਾ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ ਨੀਲੀ ਦੇ?
ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਏ ਜੀ।
ਇੱਕ ਵੀਹ ਚੋਂ ਕਰ ਦਿਆਂਗੇ ਮਾਨਤਾਨ ਇਹਦਾ।
ਕਰ ਦਾਂਗੇ ਜੀ।
ਹਾਂ, ਇਹਦੇ ਚ ਮਾਨਤਾਨ। ਇਹ ਆ ਗਈ ਦੋ ਨੰਬਰ ਤੇ ਗੱਬਣਾ ਚੋਂ, ਤੇ ਹੁਣ ਆ ਗਈ ਤਿੰਨ ਨੰਬਰ ਵਾਲੀ ਝੋਟੀ। ਇਹਦਾ ਕਿਹੜਾ ਸੂਆ ਜੀ?
ਇਹਦਾ ਸੂਆ ਜੀ ਤੀਜੇ ਸੂਏ ਸੂਣਾ ਜੀ, ਅਠਾਰਾਂ ਤੋਂ ਉੱਨੀ ਲੀਟਰ ਦੁੱਧ। ਇਹ ਮਹੀਨਾ ਇੱਕ ਮਹੀਨਾ ਰਹਿ ਗਿਆ ਸੂਣ ਚ ਜੀ।
ਤੀਜਾ ਸੂਣਾ ਜੀ?
ਇਹ ਤੀਜੇ ਸੂਏ ਸੂਣਾ ਜੀ ਇਹਨੇ।
ਦੂਜੇ ਦਾ ਕੀ ਰਿਕਾਰਡ ਰਿਹਾ ਇਹਦਾ?
ਦੂਜੇ ਦੇ ਅਠਾਰਾਂ ਲੀਟਰ ਖੁੱਲਾ ਡੁੱਲਾ, ਅਠਾਰਾਂ ਤੋਂ ਉੱਨੀ ਲੀਟਰ ਦੁੱਧ।
ਅਠਾਰਾਂ ਤੋਂ ਉੱਨੀ ਦਾ ਬਾਈ ਕਹਿੰਦਾ ਦੂਜੇ ਦਾ ਰਿਕਾਰਡ ਆ, ਤੇ ਮਹੀਨਾ ਇੱਕ ਇਹ ਕੱਢਦੀ ਆ। ਬਾਡੀ ਬੂਡੀ ਦੀ ਝੋਟੀ ਉੱਤੋਂ ਚੰਗੀ ਆ। ਜੇ ਗੱਲਬਾਤ ਕਰ ਲਈਏ, ਬਰੀਕੀਆਂ ਬਰੂਕੀਆਂ ਵੀ ਬਹੁਤ ਨੇ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹ ਸੂਣ ਵਾਲਿਆਂ ਚੋਂ ਤੀਜੇ ਨੰਬਰ ਤੇ ਆ ਜੀ।
ਹਾਂਜੀ ਹਾਂਜੀ।
ਇਹਦਾ ਲਵਾਂਗੇ ਜੀ ਇੱਕ ਲੱਖ ਸੱਠ ਹਜ਼ਾਰ ਰੁਪਈਆ ਜੀ।
ਇਹ ਦੇਵਾਂਗੇ ਇੱਕ ਲੱਖ ਤੇ ਸੱਠ ਦੀ। ਤੇ ਹੁਣ ਆ ਗਈ ਚੌਥੇ ਨੰਬਰ ਵਾਲੀ ਝੋਟੀ।
ਇਹਦੇ ਵੀਹ ਦਿਨ ਬਾਕੀ ਹੈ ਵੀਰ ਜੀ।
ਠੀਕ ਹੈ ਜੀ। ਇਹਦਾ ਸੂਆ ਕਿਹੜਾ ਜੀ?
ਇਹਦਾ ਦੂਜੇ ਸੂਏ ਸੂਣਾ ਹੈ ਜੀ।
ਇਹਨੇ ਸੂਣਾ ਦੂਜੇ ਸੂਏ। ਹਾਂ, ਇਹਦੇ ਆ ਮੱਥੇ 'ਚ ਬੱਲ ਛੋਟਾ ਜਿਹਾ ਜ਼ਰੂਰ ਆ ਗਿਆ ਇਹਦੇ।
ਦੂਜੇ ਦੂਜੇ ਸੂਏ ਸੂਣਾ ਹੈ ਵੀਰ ਜੀ। ਹਾਂਜੀ ਹਾਂਜੀ, ਇਹਦੇ ਵੀਹ ਦਿਨ ਬ- ਬਾਕੀ ਹੈ, ਵੀਹ ਦਿਨ।
ਇਹਦਾ ਚੌੜੀਆਂ ਚੂੜੀਆਂ ਬਹੁਤ ਨੇ ਉੱਤੋਂ। ਪਾਉਣੇ ਕੀ ਆ ਇਹਨਾਂ ਨੂੰ ਇਹ ਜਿਹਾ?
ਹਾਂਜੀ ਹਾਂਜੀ, ਇਹ ਸਾਇਲੈਂਟ ਪਾਈ ਦਾ ਜੀ।
ਅੱਛਾ, ਆ ਖਰਾਕ ਖਰੂਕ ਚੰਗੀ ਪਾਉਣੇ ਆ ਤੇ ਬਾਕੀ ਕੁਆਲਿਟੀ ਚੰਗੀ ਆ।
ਹਾਂਜੀ,
ਬਾਡੀ ਦੀਆਂ ਸਾਰੀਆਂ ਚੜਾਈ ਦੀਆਂ ਆ ਗਈਆਂ ਉੱਤੋਂ, ਜਿੰਨੀਆਂ ਕਮੀਆਂ ਮੈਂ ਦਿਖਾਈਆਂ ਨੇ ਬਾਈ ਦੇ।
ਕੁਆਲਿਟੀ ਚੰਗੀ ਹੈ।
ਕੱਦ ਕਾਠ 'ਚ ਵੀ ਚੰਗੀਆਂ ਆ ਗਈਆਂ ਤੇ ਉੱਤੋਂ ਯਾਰ ਬਾਡੀ ਦੀਆਂ ਵੀ ਚੰਗੀਆਂ ਨੇ, ਚੜਾਈ ਚੜੂਈ ਚੰਗੀ ਆ। ਕੱਦ ਨਹੀਂ ਹੈਗੇ ਕੋਈ ਬਾਹਲੇ ਜ਼ਿਆਦੇ ਹਨਾ, ਜਿਵੇਂ ਕਹਿ ਦੇਣਾ ਵੀ ਬਾਹਲੇ ਵੱਡੇ ਵੱਡੇ ਬੋਤੇ ਆ ਗਏ। ਚੰਗੀਆਂ ਆ ਗਈਆਂ ਝੋਟੀਆਂ ਸਾਰੀਆਂ। ਇਹਦੇ ਪੈਸੇ ਕਿੰਨੇ ਲਵਾਂਗੇ ਜੀ?
ਇਹਦੇ ਵੀਰ ਜੀ ਇੱਕ ਲੱਖ ਸੱਠ ਹਜ਼ਾਰ ਰੁਪਈਆ ਝੋਟੀ ਦਾ। ਇਹਦਾ ਪਹਿਲੇ ਸੂਏ ਪੰਦਰਾਂ ਲੀਟਰ ਦੁੱਧ ਸੀਗਾ ਜੀ।
ਪੰਦਰਾਂ ਦਾ ਰਿਕਾਰਡ ਰਿਹਾ।
ਹਾਂਜੀ, ਤੇ ਹੁਣ ਸੋਲਾਂ ਸਤਾਰਾਂ ਲੀਟਰ ਦੁੱਧ ਖੁੱਲਾ ਡੁੱਲਾ ਪਾ ਦੂਗੀ।
ਹਾਂ, ਇਹ ਆ ਗਈ ਗੱਬਣਾ ਚੋਂ ਚੌਥੇ ਨੰਬਰ ਤੇ ਜੀ।
ਚੌਥੇ ਨੰਬਰ ਤੇ, ਵੀਹ ਦਿਨ ਬਾਕੀ ਸੂਣ ਚ।
ਤੇ ਹੁਣ ਆ ਗਏ ਆਪਾਂ ਸੱਜਣੋਂ ਪੰਜਵੇਂ ਨੰਬਰ ਤੇ। ਇਹਦਾ ਸੂਆ ਕਿਹੜਾ ਜੀ?
ਇਹ ਚੌਥੇ ਸੂਏ ਵੀਰ ਜੀ ਸੂਏਗੀ, ਇੱਕ ਇੱਕ ਮਹੀਨਾ ਪੂਰਾ ਬਾਕੀ ਹੈ।
ਇਹਦਾ
ਪੰਜਵੇਂ ਨੰਬਰ ਤੇ ਹੈ ਜੀ ਇਹ।
ਇਹਦਾ ਇੱਕ ਮਹੀਨਾ ਬਾਕੀ ਹੈ ਜੀ।
ਹਾਂਜੀ, ਇੱਕ ਮਹੀਨਾ ਪੂਰਾ ਬਾਕੀ ਹੈ। ਆਪ ਇਹਦਾ ਦੁੱਧ ਸਤਾਰਾਂ ਕੁ ਲੀਟਰ ਹੈ ਜੀ।
ਇਹਦਾ ਕੀ ਰਿਕਾਰਡ ਰਿਹਾ ਜੀ ਦੁੱਧ ਦਾ?
ਮੱਝ ਨੇ ਨੇ ਸਤਾਰਾਂ ਲੀਟਰ ਖੁੱਲਾ ਡੁੱਲਾ ਚਵਾਇਆ ਤੀਸਰੇ ਸੂਏ।
ਸੂਆ ਕਿਹੜਾ, ਤੀਜਾ ਜੀ?
ਇਹ ਚੌਥੇ ਸੂਏ ਹੁਣ ਸੂਏਗੀ।
ਚੌਥੇ ਸੂਗੀ। ਆ ਬਾਡੀ ਬੁੱਡੀ ਇਹਦੀ ਦੂਜੀ ਸੂਏ ਵਾਲੀ ਦਾ ਮੁਕਾਬਲਾ ਕਰਦੀ ਆ ਜਿਹੜੀ ਨਾਲ ਖੜੀ ਆ।
ਹਾਂਜੀ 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 ਹਾਂਜੀ, ਜੋ ਸੂਆ ਆਪਾਂ ਉਹੀ ਦੱਸਾਂਗੇ, ਕੋਈ ਝੂਠ ਵਾਲਾ ਕੰਮ ਨਹੀਂਗਾ।
ਆ ਆ ਤਾਂ ਆ ਤਾਂ ਬਾਈ ਨੇ ਦੂਜੇ ਸੂਏ ਦੱਸੀ ਆ, ਤੇ ਆ ਬਾਈ ਕਹਿੰਦਾ ਚੌਥੇ ਸੂਗੀ। ਬਾਡੀ ਦਾ ਮੁਕਾਬਲਾ ਇੱਕੋ ਜਿਹਾ ਹੀ ਆ। ਇਹਦੇ ਕਿੰਨੇ ਪੈਸੇ ਲਵਾਂਗੇ ਬਾਈ?
ਇਹਦਾ ਵੀਰ ਜੀ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਜੀ।
ਹਾਂ, ਇਹ ਆ ਗਈ ਸੱਜਣੋ ਪੰਜਵੇਂ ਨੰਬਰ ਤੇ। ਤੇ ਹੁਣ ਆ ਗਏ ਆਪਾਂ ਗੱਬਣ ਵਾਲੇ ਬੰਨਿਓ ਛੇਵੇਂ ਨੰਬਰ ਤੇ।
ਇਹਦਾ ਵੀਰ ਜੀ ਇੱਕ ਮਹੀਨਾ ਦਸ ਦਿਨ ਬਾਕੀ ਹੈ ਜੀ।
ਸੂਆ ਕਿਹੜਾ ਜੀ ਇਹਦਾ?
ਇਹਦਾ ਸੂਆ ਤੀਜੇ ਸੂਏ ਸੂਏਗੀ।
ਠੀਕ ਹੈ ਜੀ।
ਇਹ ਆਪਣੀ ਦੋ ਲੱਖ ਪੈਂਹਠ ਹਜ਼ਾਰ ਦੀ ਵੀਰ ਜੀ ਲਿਆਂਦੀ ਸੀ।
ਠੀਕ ਹੈ ਜੀ।
ਇਹ ਵੀ ਉੱਥੋਂ ਆਈ ਸੀ ਮਲਿਕ ਕੋਲੋਂ।
ਠੀਕ ਹੈ ਜੀ।
ਹਾਂਜੀ, ਇਹ ਝੋਟੀ ਦਾ ਰਿਕਾਰਡ ਹੈਗਾ ਇੱਕੀ ਕਿਲੋ ਦੁੱਧ ਜੀ।
ਇੱਕੀ ਕਿਲੋ ਦਾ ਰਿਕਾਰਡ ਆ ਜੀ ਇਹਦਾ। ਇਹ ਆਪਾਂ ਦਰਜ ਤਾਂ ਨਹੀਂ ਕਰਾਇਆ ਹੋਇਆ ਦੁੱਧ ਕਿਤੇ?
ਹਾਂਜੀ ਹਾਂਜੀ। ਨਹੀਂ ਵੀਰ ਜੀ, ਇੱਥੇ ਇਹ ਆਪਣਾ ਵੱਲੇ ਮੰਡੀ ਲੱਗਦਾ ਹੁੰਦਾ ਸੀ ਪਹਿਲਾਂ ਮੇਲਾ, ਉੱਥੇ ਆਪਾਂ ਇੱਥੇ ਆਪਣੇ ਫਾਰਮ ਤੇ ਚਵਾਈਆਂ, ਉੱਥੇ ਲੈ ਕੇ ਨਹੀਂ ਸੀ ਗਏ।
ਹਾਂਜੀ ਹਾਂਜੀ।
ਸਾਨੂੰ ਮਤਲਬ ਕਿ ਦੋ ਕੁ ਮੱਝਾਂ ਦਾ ਇਨਾਮ ਮਿਲਿਆ ਸੀ, ਇੱਕ ਦਾ ਇਕਵੰਜਾ ਸੌ, ਇੱਕ ਦਾ ਇਕੱਤੀ ਸੌ ਰੁਪਈਆ।
ਕੋਈ ਸਰਟੀਫਿਕੇਟ ਹੈਗਾ ਇਹਦਾ ਆਪਣੇ ਕੋਲੇ?
ਸਰਟੀਫਿਕੇਟ ਚੈੱਕ ਪਏ ਹਜੇ ਤੱਕ, ਉਹ ਕੈਸ਼ ਹੀ ਨਹੀਂ ਕਰਾਏ। ਉਹਨੇ ਡੈਡੀ ਉਹਨਾਂ ਨੂੰ ਫੜਾ ਕੇ ਭਾਈ ਕੈਸ਼ ਹੀ ਨਹੀਂ ਕਰਾਇਆ, ਸਾਡੇ ਕੋਲ ਚੈੱਕ ਪਏ।
ਵਿੱਚ ਹੀ ਸ਼ਰਤ ਹੈ।
ਹਾਂਜੀ ਹਾਂਜੀ,
ਉਹ ਨਾਮ ਵੀ ਪਹਿਲਾ ਸੱਜਣਾ ਜਿਹੜਾ ਕਹਿੰਦਾ ਕੈਸ਼ ਨਹੀਂ ਕਰਾਇਆ GuRi, ਕਹਿੰਦਾ ਪਿੱਛੇ
ਉਹ ਦੋ ਚੈੱਕ ਪਏ ਹਜੇ ਤੱਕ ਉਹਨਾਂ ਦੇ ਪਰਸ 'ਚ ਹੀ ਪਏ ਆ ਜੀ।
ਵਿੱਚ ਹੀ ਸ਼ਰਤ ਤੇ, ਕਹਿੰਦਾ ਪਰਸ 'ਚ ਹੀ ਪਏ ਨੇ। ਹੁਣ ਪ੍ਰੂਫ ਤਾਂ ਫਿਰ ਚੈੱਕ ਹੀ ਨੇ ਆਪਣੇ ਕੋਲੇ।
ਹਾਂਜੀ, ਚੈੱਕ ਹੈਗੇ ਜੀ।
ਇਹ ਕਿੰਨੇ ਦੇ ਦਾਂਗੇ ਬਾਈ?
ਇਹ ਵੀਰ ਜੀ ਦੇ ਦਾਂਗੇ ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਝੋਟੀ।
ਇਹ ਆ ਗਈ ਛੇਵੇਂ ਨੰਬਰ ਤੇ ਜੀ ਗੱਬਣਾ ਚੋਂ।
ਹਾਂ, ਦੁੱਧ ਵੀਹ ਲੀਟਰ ਤੋਂ ਪਲੱਸ ਗਰੰਟੀ ਦਵਾਂਗੇ ਜੀ।
ਠੀਕ ਹੈ ਜੀ। ਆ ਹੁਣ ਆ ਗਏ ਆਪਾਂ ਗੱਬਣਾ ਚੋਂ ਸੱਤਵੇਂ ਨੰਬਰ ਤੇ। ਇਹਦਾ ਸੂਆ ਕਿਹੜਾ ਜੀ?
ਇਹਦਾ ਤੀਜਾ ਸੂਆ ਸੂਏਗੀ ਅਭੀ।
ਇਹ ਇਹ ਮੇਰਾ ਖਿਆਲ ਆ ਨੇੜੇ ਆ ਜੀ ਥੋੜੀ ਜਿਹੀ ਨਾ।
ਹਾਂਜੀ ਹਾਂਜੀ, ਇਹਦੇ ਦਿਨ ਰਹਿ ਗਏ ਬਸ ਦਸ ਤੋਂ ਪੰਦਰਾਂ।
ਹਾਂ, ਇਹ ਦਸ ਤੋਂ ਪੰਦਰਾਂ ਦਿਨ ਕੱਢਦੀ ਆ। ਆਰਡਰ ਉਡਰ ਬਹੁਤ ਆ ਝੋਟੀ ਦਾ, ਆਰਡਰ ਫੁੱਲ ਤਿਆਰ ਕਰੂਗੀ ਦਸ ਤੋਂ ਪੰਦਰਾਂ।
ਹਾਂਜੀ ਹਾਂਜੀ, ਦੁੱਧ ਅਠਾਰਾਂ ਲੀਟਰ ਪਲੱਸ ਦੇਗੀ ਜੀ ਇਹ ਵੀ।
ਇਹਦਾ ਵੀ ਸਤਾਰਾਂ ਅਠਾਰਾਂ ਕਿਲੋ ਦਾ ਰਿਕਾਰਡ ਆ ਗਿਆ।
ਇਹਦਾ ਵੀ ਸਤਾਰਾਂ ਅਠਾਰਾਂ ਕਿਲੋ, ਅਠਾਰਾਂ ਪਲੱਸ ਹੀ ਦੇਗੀ ਜੀ।
ਅੱਠਵੇਂ ਤੇ ਆ ਗਈ ਜੀ ਇਹ।
ਹਾਂਜੀ ਹਾਂਜੀ, ਇਹ ਅੱਠਵੇਂ ਨੰਬਰ ਤੇ ਆ ਜੀ।
ਇਹਦੇ ਕਿੰਨੇ ਪੈਸੇ ਲਵਾਂਗੇ ਬਾਈ?
ਇਹ ਵੀਰ ਜੀ ਸੱਤਵਾਂ ਨੰਬਰ ਹੈ ਜੀ, ਸੱਤ ਨੰਬਰ ਹੈ ਜੀ, ਸੱਤ ਨੰਬਰ ਤੇ ਆ।
ਠੀਕ ਹੈ ਜੀ।
ਇਹ ਇਹ ਵੀ ਵੀਰ ਜੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਕਿੰਨੇ ਦੀ ਛੱਡ ਦਾਂਗੇ ਇਹ? ਇੱਕ ਲੱਖ ਤੇ ਅੱਸੀ ਦੀ।
ਅਠਾਰਾਂ ਲੀਟਰ ਠੰਡਾ ਦੁੱਧ ਦਿੰਦੀ ਹੈ।
ਆ ਗਈ ਅੱਠਵੇਂ ਨੰਬਰ ਵਾਲੀ ਜੀ।
ਅੱਠਵੇਂ ਨੰਬਰ ਤੇ ਝੋਟੀ, ਇਹ ਵੀ ਤੀਜੇ ਸੂਏ ਸੂਏਗੀ।
ਇਹ ਕਿਆ ਇੱਕ ਦਿਨ ਕੱਢਦੀ ਆ ਬਾਈ?
ਹਾਂਜੀ, ਇਹ ਜੀ ਬਸ ਇਹਦੇ ਵੀ ਤਿਆਰੀ ਹੈ ਜੀ, ਦਸ ਤੋਂ ਬਾਰਾਂ ਦਿਨ ਬ- ਬਾਕੀ ਹੈ ਇਹਦਾ।
ਅਗਲੇ ਬੰਨੇ ਦਾ ਆਰਡਰ ਬਹੁਤ ਬਣਾ ਗਈ ਹੈ ਨਾ, ਪਛਾਣ ਨੂੰ ਵੀ ਕੱਢਦੀ ਆਉਂਦੀ ਆ।
ਹਾਂਜੀ ਹਾਂਜੀ, ਪਛਾਣ ਨੂੰ ਵੀ ਕੱਢੀ ਜਾਂਦੀ ਜੀ, ਪੂਰਾ ਐ ਆਰਡਰ ਬਣਾ ਜੂਗੀ ਵਲੈਤਨ ਵਲੈਤਨ ਗਾਵਾਂ ਵਰਗਾ ਜੀ।
ਆਰਡਰ ਐਨ ਬਣਾਊਗੀ ਪੂਰਾ ਚੌਰਸ ਆਰਡਰ ਬਣਾਊਗੀ ਜਮਾ ਐਨ।
ਹਾਂਜੀ ਹਾਂਜੀ
ਇਹਦੇ ਦਸ ਬਾਰਾਂ ਦਿਨ ਪਏ ਨੇ ਜੀ।
ਹਾਂਜੀ, ਇਹਦੇ ਦਸ ਤੋਂ ਬਾਰਾਂ ਦਿਨ ਰਹਿ ਗਏ ਬਕਾਇਆ।
ਸੂਆ ਤੀਜਾ, ਦੁੱਧ ਦਾ ਕੀ ਰਿਕਾਰਡ ਰਿਹਾ ਇਹਦਾ ਦੂਜੇ ਸੂਏ ਦਾ?
ਦੁੱਧ ਦਾ ਰਿਕਾਰਡ ਸੋਲਾਂ ਸਤਾਰਾਂ ਲੀਟਰ ਦੁੱਧ ਹੈ ਜੀ।
ਦੂਜੇ ਸੂਏ ਨੇ ਕੱਢਿਆ ਸੋਲਾਂ ਤੋਂ ਸਤਾਰਾਂ, ਦਸ ਤੋਂ ਬਾਰਾਂ ਦਿਨ ਬਾਈ ਕਹਿੰਦਾ ਇਹਦੇ ਬਾਕੀ ਨੇ ਹਜੇ। ਤੇ ਸਿੰਗ ਸੁੰਗ ਦੀ ਕੁਆਲਿਟੀ ਚੰਗੀ ਆ। ਇਹਦੇ ਕੋਈ ਬਚੀ ਵੀ ਹੈ ਨਾਲ ਛੋਟੀ?
ਹਾਂਜੀ,
ਥਣ ਦਾ ਕੋਈ ਫਾਲਤੂ ਥਣ ਤਾਂ ਨਹੀਂ ਹੈਗਾ ਇਹਦੇ?
ਉਹ ਬਿਲਕੁਲ ਲੱਗਾ ਮਾੜਾ ਜਿਹਾ, ਕੋਈ ਚੱਕਰ ਨਹੀਂ, ਉਹ ਚੱਲਦਾ ਚੁਲਦਾ ਨਹੀਂ ਆ, ਇੱਕ ਦਾਣਾ ਜਿਹਾ ਲੱਗਾ ਆ ਬਸ,
ਠੀਕ ਹੈ ਜੀ। ਹਾਂ, ਇੱਕ ਦਾਣਾ ਜਾਂ ਬਰੀਕ ਜਿਹਾ ਉਹ ਆਪਾਂ ਦਿਖਾ ਦਿੰਦੇ, ਉਹ ਪਰਲੇ ਬੰਨੇ ਦੀਂਦਾ ਤੇ ਚੱਲਦਾ ਚੁਲਦਾ ਹੈ ਨਹੀਂ।
ਕੋਈ ਧਾਰ ਨਹੀਂ, ਕੋਈ ਪਸਮਾ ਨਹੀਂ ਉਹਦੇ ਵਿੱਚ, ਸਿਰਫ ਦਾਣਾ ਹੀ ਲੱਗਾ ਹੋਇਆ ਹੈ।
ਹਾਂ ਕਿਉਂ, ਠੀਕ ਹੈ। ਇਹਦਾ ਰੇਟ ਕੀ ਦੱਸਿਆ ਬਾਈ?
ਇਹਦਾ ਰੇਟ ਵੀਰ ਜੀ ਇੱਕ ਲੱਖ ਸੱਤਰ ਹਜ਼ਾਰ ਰੁਪਏ।
ਇੱਕ ਲੱਖ ਸੱਤਰ ਹਜ਼ਾਰ। ਤੇ ਆ
ਇਹ ਸਾਰੀਆਂ ਵੀਰ ਜੀ ਸਤਾਰਾਂ ਅਠਾਰਾਂ ਤੋਂ ਪਲੱਸ ਹੀ ਇੱਧਰ ਮੱਝਾਂ ਏ।
ਠੀਕ ਹੈ ਜੀ। ਆਹ ਝੋਟੀ ਦੀ ਕੀ ਗੱਲਬਾਤ ਆ?
ਇਹਦਾ ਡੇਢ ਮਹੀਨਾ ਬਾਕੀ ਹੈ ਜੀ ਸੂਣ ਚ।
ਇਹਦਾ ਕਿਹੜਾ ਨੰਬਰ ਆ ਗਿਆ ਬਾਈ?
ਇਹਦਾ ਨੌ ਨੰਬਰ ਹੈ ਵੀਰ ਜੀ।
ਆ ਨੌਵੇਂ ਨੰਬਰ ਤੇ ਆ ਗਈ, ਕੱਦ ਬੁੱਤ ਦੀ ਚੰਗੀ ਆ।
ਤੀਜਾ ਸੂਆ ਸੂਏਗੀ, ਅਠਾਰਾਂ ਤੋਂ ਅਠਾਰਾਂ ਤੋਂ ਉੱਨੀ ਲੀਟਰ ਦੁੱਧ ਦਿੱਤਾ ਇਹਨੇ।
ਠੀਕ ਆ ਜੀ। ਕਿੰਨੇ ਕੁ ਦਿਨ ਕੱਢ ਦੂ ਬਾਈ? ਦੂਜੇ ਸੂਏ
ਹਾਂਜੀ, ਦੂਜੇ ਸੂਏ ਅਠਾਰਾਂ ਤੋਂ ਉੱਨੀ ਲੀਟਰ।
ਚਵਾਈ ਦੀ ਤਾਂ ਨਹੀਂ ਕੋਈ ਟਾਈਟ ਜਿੰਨੀਆਂ ਆਪਾਂ ਦਿਖਾਈਆਂ ਨੇ?
ਚਵਾਈ ਦੀ ਕੋਈ ਵੀਰ ਜੀ ਟੈਟ ਨਹੀਂ ਹੈਗੀ, ਸਿਰ ਕੋਈ ਸ਼ਰਲਾ ਛਿੱਟਾ ਨਹੀਂ, ਸਿਰਫ ਉਹ ਜਿਹੜੀ ਮੀਨੀ ਮੱਝ ਦਿਖਾਈ ਸੀ ਆਪਾਂ ਪੰਜ ਮਹੀਨੇ ਦੀ, ਉਹਦਾ ਇੱਕ ਥਣ ਥੋੜਾ ਵੱਡਾ, ਦੁੱਧ ਵੱਧ ਹੈ, ਘੱਟ ਨਹੀਂ ਹੈਗਾ ਕਿਸੇ 'ਚ ਵੀ।
ਛਾਲਾ ਛਿੱਟਾ ਕਿਸੇ ਚੋਂ? ਠੀਕ ਹੈ, ਠੀਕ ਹੈ ਜੀ।
ਹਾਂ ਬਸ ਕੋਈ ਚੱਲ।
ਜਿਹੜੇ ਉਧਰੋਂ ਮੀਣੀ ਦਿਖਾਈ ਤੀ ਇੱਕ ਸਿੰਗ ਵਾਲੀ, ਇਹਦਾ ਸੂਆ ਕਿਹੜਾ ਦੱਸਿਆ ਬਾਈ?
ਹਾਂਜੀ, ਇੱਕ ਸਿੰਗ ਵਾਲੀ, ਉਹਦਾ ਸਿਰਫ ਥੋੜਾ ਥਣ ਵੱਡ। ਇਹਦਾ ਵੀਰ ਜੀ ਤੀਜਾ ਸੂਆ ਸੂਏਗੀ ਇਹ ਵੀ।
ਬਰੀਕ ਬਰੂਕ ਬਹੁਤ ਆ ਹਨਾ, ਪੂੰਛ ਪਾਂਛ ਵੀ ਬਰੀਕ ਆ।
ਬਹੁਤ ਜ਼ਿਆਦੀਆਂ ਬਰੀਕੀਆਂ ਭਾਜੀ, ਦੁੱਧ ਵੀ ਅਠਾਰਾਂ ਤੋਂ ਉੱਨੀ ਲੀਟਰ ਦੁੱਧ ਚੋਇਆ ਜੀ ਇਹਦਾ।
ਰਿਕਾਰਡ ਚੰਗੇ ਰਿਕਾਰਡ ਵਾਲੀਆਂ ਮਈਆਂ ਨੇ, ਬਾਈ ਨੇ ਚੰਗੀ ਲਾਗਤ ਲਾ ਕੇ ਮਈਆਂ ਖਰੀਦੀਆਂ ਹੋਈਆਂ ਨੇ।
ਇਹਦੇ ਕਿੰਨੇ ਕੁ ਪੈਸੇ ਲਵਾਂਗੇ ਬਾਈ?
ਇਹਦਾ ਵੀਰ ਜੀ ਇੱਕ ਸੱਤਰ ਹੈ ਜੀ।
ਇੱਕ ਲੱਖ ਤੇ ਸੱਤਰ ਹਜ਼ਾਰ। ਆਹ ਝੋਟੀ ਤਾਜੀ ਸੂਈ ਆ ਹਨਾ?
ਇਹ ਤਾਜੀ ਸੂਈ ਜੇ, ਆ ਜੇਰ ਪਾਈ ਤਾਂ ਤੁਸੀਂ ਜਦੋਂ ਆਏ ਡਰ ਕੇ ਉੱਠ ਗਈ, ਥੋੜਾ ਟੋਟਾ ਬਕਾਇਆ ਪਾ ਦੇਗੀ ਇਹ ਵੀ ਜੇਰ।
ਹਾਂ, ਆ ਜੇਰ ਇੰਨੀ ਤਾਂ ਇਹਨੇ ਪਾਤੀ, ਮਾੜਾ ਮੋਟਾ ਟੋਟਾ ਰਹਿ ਗਿਆ। ਇਹ ਖੋਲ ਕੇ ਤੋੜ ਦੋ ਜੀ, ਇਹ ਤੋੜ ਦੇ ਬਾਈ ਖੋਲ ਕੇ।
ਹਾਂਜੀ, ਇਹ
ਇਹ ਮੈਂ ਕਹਿੰਦਾ ਖੁੱਲੀ ਖੜੀ ਆ ਕਿ ਸੰਗਲ ਲਾਇਆ ਹੋਇਆ?
ਖੁੱਲ ਬੰਨੀ ਆ ਜੀ, ਦੇਖਦੇ ਆ।
ਮੈਂ ਕਹਿੰਦਾ ਖੁੱਲੀ ਖੜੀ ਆ।
ਉਹ ਪਾਣੀ ਤੇ ਪਾਣੀ ਤੇ ਛੱਡੀ ਸੀਗੀ ਉਹਨੇ।
ਹਾਂ, ਸੂਆ ਕਿਹੜਾ ਬਾਈ ਸੂਆ ਇਹ?
ਔਰ ਇਹ ਜੀ ਹੁਣ ਤੀਸਰਾ ਸੂਆ ਸੂਈ ਹੈ ਜੀ, ਦੂਸਰੇ ਸੂਏ ਦਾ ਉੱਨੀ ਤੋਂ ਵੀਹ ਲੀਟਰ ਦੁੱਧ ਚੋਇਆ ਜੀ ਇਹਦਾ।
ਉੱਨੀ ਤੋਂ ਵੀਹ। ਇਹ ਇਹ ਵੀ ਹਰਿਆਣੇ ਚੋਂ ਆਈ ਹੈ ਝੋਟੀ।
ਇਹ ਵੀ ਜੀ ਮਲਿਕ ਆਈ ਸੀਗੀ।
ਆ ਥਣ ਥੁਣ ਚੰਗਾ ਕੱਢਿਆ ਬਾਈ ਨਾ, ਆ ਥਣ ਥੁਣ ਚੰਗਾ ਕੱਢਿਆ।
ਹਾਂਜੀ ਹਾਂਜੀ ਹਾਂਜੀ
ਦੂਜੇ ਸੂਏ ਦਾ ਵੀਹ ਕਿਲੋ ਦਾ ਰਿਕਾਰਡ ਹੈ।
ਵੀਹ ਕਿਲੋ ਦਾ ਰਿਕਾਰਡ ਹੈ ਜੀ।
ਇਹ ਤਾਂ ਕੰਨ ਫੜ ਕੇ ਤੋੜਦੇ ਆ ਜੀ, ਬੱਕਰੀਆਂ ਵਾਲਾ ਕੰਮ ਹੀ ਹੈ।
ਇਹ ਦੋ ਲੱਖ ਨੱਬੇ ਹਜ਼ਾਰ ਦੀ ਆਪਣੀ ਖਰੀਦੀ ਸੀਗੀ ਇਹ।
ਹੁਣ ਕਿੰਨੇ ਦੇਵਾਂਗੇ?
ਹੁਣ ਵੀਰ ਜੀ ਦੇਖ ਲਓ ਤੁਸੀਂ, ਦੋ ਲੱਖ ਰੁਪਏ ਦੀ ਝੋਟੀ ਦੇ ਦਾਂਗੇ ਆਪਾਂ, ਛੱਡ ਦੇਣੀ
ਹਾਂ, ਦੋ ਲੱਖ ਨੱਬੇ ਦੀ, ਨੱਬੇ ਉੱਡ ਗਿਆ ਮਜਬੂਰੀ ਕਰਕੇ ਹੈ ਨਾ ਸਿੱਧਾ।
ਨੱਬੇ ਮਜਬੂਰੀ ਕਰਕੇ ਜੀ। ਇੱਕ ਥੋੜਾ ਜਿਹਾ ਨਾ ਇਹ ਦਸ ਕੁ ਦਿਨ ਪਹਿਲਾਂ ਸੂਪੀ ਹੈ ਬਸ, ਜੇਰ ਜੂਰ ਪੂਰੀ ਪਾਤੀ, ਥੋੜਾ ਤੁਹਾਡੇ ਕੋਲ ਡਰ ਨਾਲ ਟੋਟਾ ਅੜ ਗਿਆ ਇਹ ਥੋੜਾ ਜਿਹਾ ਜਿਹੜਾ
ਠੀਕ ਹੈ ਗੱਲ। ਹਾਂਜੀ ਹਾਂਜੀ। ਆ ਝੋਟੀ ਕੁਆਲਿਟੀ ਚੰਗੀ ਹੈ ਨਾ।
ਇਹ ਇਹ ਵੀ ਸੁੱਟ ਦੇਗੀ। ਇਹ ਵੀ ਆਪਾਂ ਵੀਡੀਓ ਬਣਾ ਲਾਂਗੇ ਜੀ, ਜਦੋਂ ਇਹਦੀ ਜੇਰ ਡਿੱਗੇਗੀ ਤੇ ਵੀਡੀਓ ਬਣਾ ਲਾਂਗੇ।
ਨਾ ਠੀਕ ਹੈ ਗੱਲ, ਝੋਟੀ ਦੀ ਕੁਆਲਿਟੀ ਚੰਗੀ ਆ ਬਾਈ, ਬਰੀਕ ਆ ਗਈ ਬਿਲਕੁਲ ਬਰੀਕੀਆਂ 'ਚ। ਆਰਡਰ ਇਹ ਜਿਵੇਂ ਜਿਵੇਂ ਹੁਣ ਇੱਕ ਦੋ ਦਿਨ ਹੋਰ ਨੇੜੇ ਲਾਉਂਦੀ ਜਾਊਗੀ ਨਾ, ਫਸਦੀ ਜਾਊਗੀ ਝੋਟੀ। ਇੱਥੋਂ ਹੀ ਘੁਮਾ ਦੇ ਬਰਾਂਡੇ ਬਰਾਂਡੇ 'ਚ ਹੀ ਦੂਰ ਦੇ, ਉਹਦਾ ਸਿਆਣੀ ਆ ਹਨਾ, ਬੱਚੇ ਕਰੀ ਜਾਊਗੀ। ਹਰਿਆਣੇ ਵਾਲਾ ਸਿਸਟਮ ਹੀ ਆ, ਜਿਵੇਂ ਹਰਿਆਣੇ 'ਚ ਦਿਖਾਉਂਦੇ ਹੁੰਦੇ ਨੇ, ਕੰਨ ਫੜ ਕੇ ਤੋਰ ਕੇ। ਆਰਡਰ ਉਡਰ ਚੰਗਾ ਦਿਖਾਉਂਦੀ ਆ। ਬਾਕੀ ਯਾਰ ਜਿਹੜੀ ਪਸੰਦ ਆਊਗੀ ਤੁਸੀਂ ਨੇੜੇ ਆ ਕੇ ਵੀ ਤਸੱਲੀ ਕਰ ਲਿਓ ਬਾਈ ਕੋਲ, ਇਹੀ ਜੀ ਗੱਲ ਨਹੀਂ। ਕੱਦ ਕਾਠ ਵਾਲੀ ਝੋਟੀ ਆ। ਸੂਆ ਕਿਹੜਾ ਦੱਸਿਆ ਸੀ ਬਾਈ ਦਾ?
ਸੂਆ ਤੀਜਾ ਵੀਰ ਜੀ,
ਸੂਆ ਤੀਜਾ, ਤੇ ਥਣ ਲੱਗਿਆ ਐਨ ਕੰਨੀਆਂ ਦੇ ਪੂਰੇ।
ਕੰਨੀਆਂ ਦੇ ਜੀ ਫੱਟੀ ਫੱਟੀ ਤੇ ਥਣ ਲੱਗਾ ਇਹਦਾ।
ਹਾਂ, ਉੱਨੀ ਵੀਹ ਕਿਲੋ ਦਾ ਇਹਦਾ ਰਿਕਾਰਡ ਹੈ। ਇਹ ਬਾਈ ਕਹਿੰਦਾ ਦੇ ਦਾਂਗੇ ਪੂਰੇ ਦੋ ਲੱਖ ਦੀ। ਬੱਚਾ ਕਿੱਥੇ ਆ ਬਾਈ ਦਾ?
ਬੱਚਾ ਆ ਬੈਠਾ ਜੀ ਇਹਦਾ, ਬੱਚਾ ਇਹਦਾ ਕੱਟੀ ਹੈ ਜੀ।
ਨਾਲ ਕੀ ਆ ਬੱਚਾ ਇਹਦੇ? ਨਾਲ ਇਹਦੇ ਕੱਟੀ ਆ। ਮੈਂ ਕਹਿੰਦਾ ਆਹ ਅਗਲੇ ਬੰਨੇ ਵਾਲੀ ਆ ਨਾ।
ਹਾਂਜੀ ਹਾਂਜੀ
ਹਾਂ, ਬੱਚਾ ਚੈੱਕ ਕਰ ਸਕਦੇ ਹੋ, ਤਾਜੀ ਸੂਈ ਆ ਬਿਲਕੁਲ।
ਇਹ ਆ ਝੋਟੀ ਦਾ ਬੱਚਾ ਨਾਲ ਹੀ ਇਹਦੇ ਬੱਚਾ ਜਿਹੜੀ ਆਪਾਂ ਉਹਦੇ ਸਾਹਮਣੇ ਦਿਖਾਈ ਦੂਜੇ ਸੂਏ ਜਿਹੜੀ ਤਾਜੀ ਸੂਈ ਆ ਬੱਚਾ ਆ, ਨਾੜੂ ਨਾਲ ਹੈ ਜੀ ਇਹਦੇ ਵੀ।
ਹਾਂਜੀ ਹਾਂਜੀ। ਹਾਂ, ਇਹਦਾ ਵੀ ਨਾੜੂਆ ਨਾਲ ਹੀ ਆ, ਕੱਚੀ ਸੂਈ ਹੋਈ ਆ।
ਹਾਂਜੀ ਹਾਂਜੀ
ਤੇ ਆ ਇਹਦੇ ਨਾਲ ਵੀ ਕੱਟੀ ਆ ਗਈ।
ਇਹ ਆ ਹੁਣੇ ਸੂਈ ਹੈ ਜੀ, ਇਹ ਸਵੇਰੇ ਸੂਈ ਹੈ ਕੋਈ ਮਤਲਬ ਕਿ ਛੇ ਕੁ ਵਜੇ ਝੋਟੀ ਸੂਈ, ਸੱਤ ਵਜੇ।
ਹਾਂਜੀ, ਠੀਕ ਹੈ ਜੀ ਗੱਲ।
ਹਾਂਜੀ ਹਾਂਜੀ
ਨੰਬਰ ਬੋਲ ਦਿਓ ਜੀ ਆਪਣਾ
ਨੰਬਰ ਅਠਾਨਵੇਂ ਇੱਕ ਸੌ ਸਤਵੰਜਾ ਚੁਰੰਜਾ ਅੱਠ ਸੌ ਬਾਹਠ, ਅਠਾਨਵੇਂ ਇੱਕ ਸੌ ਸਤਵੰਜਾ ਚੁਰੰਜਾ ਅੱਠ ਸੌ ਬਾਹਠ।
ਇੱਕ ਵਾਰੀ ਹੋਰ ਬੋਲੋ ਜੀ। ਹਾਂਜੀ, ਐਡਰੈਸ ਵੀ ਦੱਸ ਦਿਓ ਜੀ ਆਪਣਾ।
ਐਡਰੈਸ ਆਪਣਾ ਅੰਮ੍ਰਿਤਸਰ ਵੱਲਾ ਸਬਜ਼ੀ ਮੰਡੀ ਦੇ ਕਰੀਬ ਹੈ ਜੀ, ਇੱਕ ਕਿਲੋਮੀਟਰ ਹੈ ਸਬਜ਼ੀ ਮੰਡੀ ਤੋਂ।
ਹਾਂਜੀ। ਹਾਂ, ਜਿਹੜੇ ਸੱਜਣਾ ਨੇ ਯਾਰ ਜਲੰਧਰ ਵਾਲੇ ਪਾਸਿਓਂ ਆਉਣਾ, ਉਹ ਬਾਈ ਗੋਲਡਨ ਗੇਟ ਕੋਲੋਂ ਮੁੜਨਾ ਹਨਾ।
ਗੋਲਡਨ ਗੇਟ ਤੋਂ ਵੀਰ ਜੀ ਸਿਰਫ ਢਾਈ ਕੁ ਕਿਲੋਮੀਟਰ ਆਪਣਾ ਫਾਰਮ ਹੈ ਜੀ।
ਹਾਂ, ਗੋਲਡਨ ਗੇਟ ਤੋਂ ਬਾਈ ਹੋਰਾਂ ਦਾ ਫਾਰਮ ਆ ਜਿਹੜਾ ਦੋ ਤੋਂ ਢਾਈ ਕਿਲੋਮੀਟਰ ਦੀ ਦੂਰੀ ਤੇ ਆ, ਜਿਹੜੇ ਸੱਜਣ ਜਲੰਧਰ ਵਾਲੇ ਪਾਸਿਓਂ ਆਉਣਗੇ। ਤੇ ਬਾਕੀ ਨੰਬਰ ਸੱਜਣੋਂ ਬਾਈ ਦਾ ਵੀਡੀਓ 'ਚ ਹੀ ਚੱਲੂਗਾ। ਤੇ ਦੋ ਚਾਰ ਜਾਨਵਰ ਇੱਧਰਲੇ ਬੰਨੇ ਰਹਿ ਗਏ, ਉਹ ਵੀ ਦਿਖਾ ਦਿੰਦੇ ਆਪਾਂ। ਦੋ ਚਾਰ ਗਾਵਾਂ ਰਹਿ ਗਈਆਂ ਇੱਧਰਲੇ ਬੰਨੇ।
ਆਹ ਗਾਵਾਂ ਦਾ ਕੀ ਰਿਕਾਰਡ ਆ? ਇਹ ਵੀ ਵੇਚਣੀ ਆ ਬਾਈ?
ਹਾਂਜੀ ਹਾਂਜੀ, ਪਹਿਲੇ ਨੰਬਰ ਵਾਲੀ ਜੀ, ਇਹ ਪਹਿਲੇ ਸੂਏ ਸੂਈ ਹੈ ਜੀ, ਮਗਰ ਆ ਬੱਚੀ ਵੱਜੀ ਆ।
ਆ ਨਾਲ ਇਹਦੇ ਬੱਚੀ ਆ ਗਈ ਬਾਈ।
ਹਾਂਜੀ ਹਾਂਜੀ, ਬੱਚੀ ਆ ਮਗਰ, ਇਹ ਤਿੰਨ ਮਹੀਨਿਆਂ ਦੀ ਅੱਗਿਓਂ ਗੱਭਣ ਹੈ।
ਇਹ ਸਾਹੀਵਾਲ ਚ ਆ ਗਈ ਬਾਈ।
ਹਾਂਜੀ ਹਾਂਜੀ, ਸਾਹੀਵਾਲ ਚ ਤਿੰਨ ਮਹੀਨਿਆਂ ਦੀ ਗੱਭਣ ਹੈ। ਦੁੱਧ ਇਸ ਟਾਈਮ ਗਿਆਰਾਂ ਕਿਲੋ ਦੁੱਧ ਹੈਗਾ ਜੀ।
ਸੂਆ ਕਿਹੜਾ ਬਾਈ ਇਹਦਾ?
ਪਹਿਲਾ ਸੂਆ ਜੀ, ਦੋ ਦੰਦ ਹੈ ਜੀ।
ਦੋ ਦੰਦ, ਤਿੰਨ ਮਹੀਨਿਆਂ ਦੀ ਗੱਭਣ ਆ।
ਹਾਂਜੀ ਹਾਂਜੀ
ਜਾਨ ਜੂਨ ਚ ਵਾਧੂ ਆ ਬਾਈ, ਹਨਾ?
ਹਾਂਜੀ, ਗਿਆਰਾਂ ਲੀਟਰ ਹੈ ਜੀ ਇਹਦੇ ਥੱਲੇ।
ਇਸ ਟਾਈਮ ਦੁੱਧ ਕਿੰਨਾ ਬਾਈ? ਗਿਆਰਾਂ ਲੀਟਰ ਇਸ ਟਾਈਮ ਇਹ ਥੱਲੇ ਹੈਗਾ। ਨਾਲ ਇਹਦੇ ਬੱਚੀ ਆ।
ਹਾਂ ਹਾਂਜੀ, ਬੱਚੀ ਹੈ ਜੀ ਨਾਲ ਆ ਤੇ ਤਿੰਨ ਮਹੀਨਿਆਂ ਦੀ ਗੱਭਣ ਹੈ।
ਆਹ ਬੱਚੀ ਆ ਗਈ ਨਾਲ,
ਤਿੰਨ ਮਹੀਨਿਆਂ ਦੀ ਗੱਭਣ ਅੱਗਿਓਂ।
ਬੱਚੀ ਨਾਲ ਇਹਦੇ ਸੱਜਣੋਂ ਡੱਬੀ ਆ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਪੈਸਾ ਚਾਲੀ ਹਜ਼ਾਰ ਰੁਪਈਆ ਜੀ।
ਇਹ ਦੇ ਦਾਂਗੇ ਚਾਲੀ ਦੀ।
ਹਾਂਜੀ,
ਤੇ ਆਹ ਕਿਹੜੀ ਨਸਲ ਆ ਗਈ ਬਾਈ?
ਇਹ ਜੀ ਉਧਰੋਂ ਲਿਆਂਦੀਆਂ ਸੀ ਰਾਜਸਥਾਨ ਵਾਲੀ ਸਾਈਡ ਤੋਂ ਦੋਨੋਂ ਗਾਵਾਂ।
ਠੀਕ ਹੈ ਜੀ। ਸੂਆ ਕਿਹੜਾ ਇਹਦਾ?
ਇਹ ਥੋੜੀ ਬਹੁਤੀ ਜਿਵੇਂ ਗਿਰਜੇ ਚ ਆ ਜਾਂਦੀ ਆ, ਉਹ ਦੂਸਰੀ ਹੈ
ਇਹ ਆ ਰਾਠੀ ਚ ਆ ਗਈ।
ਰਾਠੀ ਚ ਆ ਗਈ। ਇਹ ਗਿਰ ਮਿਕਸ ਆ। ਇਹਦੇ ਥੱਲੇ ਦੁੱਧ ਹੈਗਾ ਬਾਰਾਂ ਕੁ ਲੀਟਰ।
ਸੂਈ ਕਿੰਨੇ ਟਾਈਮ ਦੀ ਬਾਈ?
ਇਹ ਸੂਈ ਇਹਨੂੰ ਹੋ ਗਏ ਜੀ ਛੇ ਮਹੀਨੇ ਤੋਂ ਸੱਤ ਮਹੀਨੇ ਹੋ ਗਏ ਆ।
ਗੱਬਣ ਤਾਂ ਨਹੀਂ ਹੈਗੀ?
ਨਹੀਂ, ਇਹ ਵੀਰ ਜੀ ਨਾ ਗੱਭਣ ਹੈਗੀ ਸੀ, ਇਹਨੇ ਨਾ ਬੱਚਾ ਸੁੱਟਤਾ, ਝੂਠ ਨਹੀਂ ਮਾਰਨਾ, ਤਿੰਨ ਮਹੀਨਿਆਂ ਦਾ ਬੱਚਾ ਸੁੱਟਤਾ। ਹੁਣ ਅੱਜ ਬੋਲੀ ਹੈ, ਇਹਦੇ ਦਵਾਈ ਭਰਾਈ ਸੀਗੀ, ਹਜੇ ਲਵਾਈ ਨਹੀਂ।
ਪੈਸੇ ਇਹਦੇ ਕਿੰਨੇ ਲਵਾਂਗੇ? ਇਹਦਾ ਜੋੜੇ ਦਾ ਹੀ ਨਿਮੇੜ ਦੇ ਨਾਲ ਵਾਲੀ ਦਾ।
ਪੈਸੇ ਵੀਰ ਜੀ ਇਹ ਜੋੜੇ ਦਾ ਨਿਬੇੜ ਦਾਂਗੇ, ਜੋ ਕਹੋਗੇ ਲੈਣ ਦੇਣ। ਤੇ ਆ ਇਹ ਤੇ ਚਲੋ ਦੋਨੋਂ ਗਾਈਆਂ ਆਪਾਂ ਪੰਤਾਲੀ ਹਜ਼ਾਰ ਦੀਆਂ ਦੇ ਦਾਂਗੇ ਜੀ।
ਹੋਰ ਵੀ ਕਰ ਦਾਂਗੇ ਇਹਨਾਂ ਚੋਂ ਮਾਨਤਾਨ ਸਾਂਭ ਵਾਲਾ ਸੱਜਣ ਲੈ ਜੂ ਕੋਈ।
ਹਾਂਜੀ, ਚਲੋ ਕਰ ਦਾਂਗੇ, ਕਰ ਦਾਂਗੇ ਵੀਰ ਜੀ, ਕਰ।
ਇਹਦਾ ਕੀ ਇਹਦਾ ਕੀ ਰਿਕਾਰਡ ਆ, ਕਦੋਂ ਦੀ ਸੂਈ ਆ, ਕਿਹੜਾ ਸੂਆ?
ਇਹ ਜੀ ਇਹਨੂੰ ਸੱਤ ਅੱਠ ਮਹੀਨੇ ਹੋ ਗਏ ਸੂਈ ਨੂੰ, ਇਹ ਵੀ ਇਹਨੂੰ ਟੀਕਾ ਭਰਾਏ ਨੂੰ ਹੋ ਗਿਆ ਕੋਈ ਡੇਢ ਕੁ ਮਹੀਨਾ, ਹਜੇ ਚੈੱਕ ਨਹੀਂ ਕਰਾਈ, ਕਰਾ ਦੇਵਾਂਗੇ, ਕੋਈ ਚੱਕਰ।
ਠੀਕ ਹੈ, ਚੈੱਕ ਚ ਨਹੀਂ ਆਉਣਾ। ਦੁੱਧ ਕਿੰਨਾ ਹੋਣਾ?
ਦੁੱਧ ਦੇ ਥੱਲੇ ਹੈਗਾ ਛੇ ਕਿਲੋ ਜੀ, ਉਹਦੇ ਥੱਲੇ ਗਿਆਰਾਂ ਕਿਲੋ ਹੈ ਜੀ।
ਛੇ ਕਿਲੋ ਇਸ ਟਾਈਮ। ਠੀਕ ਹੈ ਜੀ। ਆਹ ਮੱਝ
ਇਹ ਮੱਝ ਵੀਰ ਜੀ ਇਸ ਤਰ੍ਹਾਂ ਹੀ ਆ, ਇਸ ਤਰ੍ਹਾਂ ਮਤਲਬ ਕਿ ਵੀਡੀਓ 'ਚ ਆਪਾਂ ਕੀ ਦੱਸਣਾ ਹੈ, ਉਹ ਫੰਡਰਾਂ 'ਚ ਹੀ ਦੇ ਦਾਂਗੇ। ਇਹ ਮੱਝ ਸਹੀ ਨਹੀਂ ਹੈਗੀ ਥੋੜਾ।
ਕਿਵੇਂ, ਕੀ ਕੀ ਖਰਾਬੀ ਹੈ ਇਹਦੀ?
ਇਹ ਨਾ ਦਿੱਤੀ ਸੀਗੀ ਦਿਹਾਰੇ ਤੇ, ਉਹ ਬੰਦਿਆਂ ਕੋ ਬਣੀ ਨਹੀਂ, ਇਹ ਗੱਭਣ ਨਹੀਂ ਹੋਈ ਤੇ ਕਹਿੰਦੇ ਖਲੋਂਦੀ ਨਹੀਂ, ਫਿਰ ਆ ਗਈ ਵਾਪਸ।
ਠੀਕ ਹੈ ਜੀ। ਇਹ ਗੱਭਣ ਨਹੀਂ ਹੋਈ,
ਹੁਣ ਆਪਾਂ ਦੇ ਦਾਂਗੇ ਕਿਸੇ ਨੂੰ। ਜਾਂ ਦੁੱਧੋਂ ਹੈਗਾ ਦੁੱਧ ਤੇ ਦੋਨੋਂ ਟਾਈਮ ਕਿਲੋ ਕਿਲੋ ਸਾਰਾ ਦਿੰਦੀ।
ਦੁੱਧੋਂ ਨੱਠ ਗਈ।
ਕਿਸੇ ਨੇ ਕੀ ਜੇ ਵੈਸੇ ਲੈਣੀ ਹੋਊ ਕਿਸੇ ਵੀਰ ਭਰਾ ਨੇ, ਮੱਝ ਬਹੁਤ ਵੱਡੀ ਹੈ।
ਹਾਂ, ਥਣ ਪਾਸ ਕਰਾਉਂਦੀ ਹੈ। ਤਾਜੀ ਦਾ ਕੀ ਰਿਕਾਰਡ ਰਿਹਾ ਦੁੱਧ ਦਾ ਬਾਈ?
ਇਹਦਾ ਤਾਜੀ ਦਾ ਰਿਕਾਰਡ ਜੀ ਅਠਾਰਾਂ ਲੀਟਰ ਦੁੱਧ ਦਿੱਤਾ ਇਹਨੇ।
ਠੀਕ ਹੈ ਜੀ।
ਤੇ ਜੇ ਇਸ ਤਰ੍ਹਾਂ ਕਿਸੇ ਨੇ ਲੈਣੀ ਹੋਊਗੀ ਖਾਲੀ ਮੰਨ ਕੇ ਵੀ ਪੰਜਾਹ ਹਜ਼ਾਰ ਦੀ ਸਾਡਾ ਮਿਲਣ ਦਿਆ ਸੀਗਾ, ਆਪਾਂ ਕਹਿੰਦੇ ਪਚਵੰਜਾ ਕੁ ਮਿਲ ਜੇ। ਦੋ ਨੰਬਰ ਵਾਲੇ ਆਏ ਸੀ ਕਾਫੀ ਬੰਦੇ, ਤੇ ਪੰਜਾਹ ਹਜ਼ਾਰ ਰੁਪਇਆ ਲੱਗਾ ਇਹਦਾ, ਤੇ ਪਚਵੰਜਾ ਦੀ ਮੰਗ ਹੈ ਕਿ ਪਚਵੰਜਾ ਹਜ਼ਾਰ ਰੁਪਏ ਦੀ ਵਿਕ ਜੇ।
ਠੀਕ ਹੈ ਜੀ। ਠੀਕ ਹੈ। ਪਾਲਣ ਵਾਲੇ ਨੂੰ ਤਾਂ ਪੰਜਾਹ ਦੇ ਗੇੜੀ ਦੇ ਦਾਂਗੇ, ਪਾਲਣ ਵਾਲਾ ਸੱਜਣ ਲੈ ਜੂਗਾ ਕੋਈ।
ਪਾਲਣ ਵਾਲੇ ਨੂੰ ਦੇ ਦਾਂਗੇ, ਪਾਲਣ ਵਾਲੇ ਨੂੰ ਹੋਰ ਹਜ਼ਾਰ ਛੱਡ ਦਾਂਗੇ ਭਾਜੀ, ਇਹਦਾ ਉਹ ਗੱਲ ਨਹੀਂ।
ਠੀਕ ਹੈ ਗੱਲ।
ਹਾਂਜੀ
ਹਾਂ, ਉਹਨਾਂ ਨੂੰ ਆ ਜਾਓ ਮਾੜਾ ਜਿਹਾ ਵੀ ਪਾਲਣ ਵਾਲਾ ਸੱਜਣ ਲੈ ਜੇ। ਮੈਂ ਕਹਿੰਦਾ ਵੀ ਇਹ ਵੱਢਣ ਚ ਨਾ ਜਾਵੇ, ਕਹਿਣ ਦਾ ਭਾਵ ਵੀ ਇੱਧਰ ਨਾਲੋਂ ਚਾਹੇ ਦੋ ਚਾਰ ਹਜ਼ਾਰ ਆਪਾਂ ਮੰਦੀ ਦੇ ਦਈਏ।
ਹਾਂਜੀ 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 ਜੀ, ਹਾਂ ਹਾਂਜੀ ਹਾਂਜੀ, ਆਪਾਂ ਪਚਵੰਜਾ ਛੱਡ ਕੇ ਪੰਜਾਹ ਤੋਂ ਵੀ ਇੱਕ ਹਜ਼ਾਰ ਰੁਪਇਆ ਮਾਨ ਤਾਨ ਕਰਾਇਆ, ਜਾਨ ਬਚ ਜੇਗੀ।
ਹਾਂ, ਕਿਉਂਕਿ ਇਹ ਹਾਂ ਇਹਦੀ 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 ਜਾਨ ਬਚ ਰਹੂਗੀ ਨਾਲੇ। ਸ਼ਾਮ ਵਾਲੇ ਸੱਜਣ ਕੋਲੇ ਬਾਈ ਇਹ ਗੱਭਣ ਹੋ ਜੂ, ਕਿਉਂਕਿ ਯਾਰ ਇਹ ਉਹ ਸੱਜਣ ਵਾਸਤੇ ਫਾਇਦੇਮੰਦ ਰਹੂਗੀ ਜਿਹੜੇ ਸੱਜਣ ਆਪਾਂ ਕਹਿੰਦੇ ਨਾ ਵੀ ਕੱਟੀਆਂ ਲੈ ਕੇ ਪਾਲਣੀਆਂ ਨੇ।
ਹਾਂਜੀ ਹਾਂਜੀ ਹਾਂਜੀ,
ਕੱਟੀਆਂ ਨਾਲੋਂ ਤੁਹਾਨੂੰ ਇਹ ਬੈਸਟ ਰਹੂਗੀ, ਕਿਉਂਕਿ ਦੁੱਧ ਦਾ ਰਿਕਾਰਡ ਵੀ ਚੰਗਾ ਤੇ ਇਹਦਾ ਕਿ ਕੱਦ ਵਿੱਡ ਵੀ ਚੰਗਾ, ਕੋਈ ਲਿੱਸੀ ਵੀ ਨਹੀਂ ਕਿਸੇ ਪੱਖ ਤੋਂ।
ਬਹੁਤ ਬੈਸਟ ਜੀ, ਕੱਦ ਵਜਨ ਬਹੁਤ ਹੈ ਜੀ।
ਸੂਆ ਕਿਹੜਾ ਹੋਊਗਾ ਜੀ?
ਸੂਆ ਚੌਥਾ ਜੀ।
ਚੌਥਾ ਸੂਆ।
ਹਾਂਜੀ, ਚੌਥਾ ਸੂਆ।
ਹਾਂਜੀ, ਨੰਬਰ ਬੋਲ ਦਿਓ ਆਪਣਾ ਦੁਬਾਰਾ।
ਨੰਬਰ ਅਠਾਨਵੇਂ ਇੱਕ ਸੌ ਸਤਵੰਜਾ ਚੁਰੰਜਾ ਅੱਠ ਸੌ ਬਾਹਠ।
ਪਿੰਡ ਬੱਲਾ ਆ ਗਿਆ ਜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ।
ਵੱਲਾ ਪਿੰਡ ਹੈ ਜੀ, ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ।
ਲੈ ਬਾਕੀ ਸੱਜਣੋਂ, ਜਿਹੜੇ ਵੀ ਸੱਜਣ ਨੂੰ ਕੋਈ ਵੀ ਜਾਨਵਰ ਇਹਨਾਂ ਚੋਂ ਪਸੰਦ ਆਊਗਾ, ਦੋ ਲੈਣੇ ਨੇ, ਚਾਰ ਲੈਣੇ ਨੇ, ਪੰਜ ਲੈਣੇ ਨੇ, ਦਸ ਲੈਣੇ ਨੇ, ਜਿੰਨੀ ਵੀ ਗਿਣਤੀ ਚ ਲੈਣੇ ਨੇ, ਨੰਬਰ ਬਾਈ ਦਾ ਸਕਰੀਨ ਤੇ ਚਲਾ ਦੂੰਗਾ। ਇੱਕ ਗੱਲ ਫੇਰ ਕਹਿਣਾ ਵੀ ਜਿਹੜੀਆਂ ਤੋਕੜਾਂ ਗੱਬਣਾ ਨੇ ਚੈੱਕ ਕਰਾ ਕੇ ਲੈ ਜਿਓ, ਤੇ ਜਿਹੜੀਆਂ ਸੂਣ ਵਾਲੀਆਂ ਨੇ ਤਕਰੀਬਨ ਜਿਹੜੀਆਂ ਥੱਲਿਓਂ ਚੱਲ ਪਈਆਂ ਉਹ ਤਾਂ ਦੱਸ ਹੀ ਦੇਣਗੀਆਂ ਕਾਰੀਗਰ ਨੂੰ ਯਾਰ।
ਹਾਂਜੀ, ਦੂਜਿਆਂ ਉਹ ਡਾਕਟਰ ਲੈ ਆਉਣ, ਜੋ ਦੱਸਾਂਗੇ ਉਹੀ ਨਿਕਲੇਗਾ, ਝੂਠ ਕੋਈ ਨਹੀਂ ਹੋਏਗਾ।
ਜਿਹੜੀਆਂ ਤੇ ਹਾਂ ਹਾਂ ਜਿਹੜੀ ਤੇ ਉਹਨਾਂ ਨੂੰ ਸ਼ੱਕ ਲੱਗੂਗਾ ਉਹ ਚੈੱਕ ਕਰਾ ਕੇ ਲੈ ਜਿਓ, ਕਿਉਂਕਿ ਬਾਅਦ ਚੋਂ ਨਾ ਤੁਸੀਂ ਬਾਈ ਨੂੰ ਫੋਨ ਲਾਉਂਦੇ ਫਿਰੋ ਤੇ ਨਾ ਵੀਡੀਓ ਬਣਾਉਣ ਵਾਲੇ ਨੂੰ ਲਾਉਂਦੇ ਫਿਰਨ ਬਾਈ।
ਹਾਂਜੀ ਹਾਂਜੀ ਹਾਂਜੀ, ਤਸੱਲੀ ਪੂਰੀ ਤਸੱਲੀ ਕਰਕੇ ਵੀਰ ਜੀ, ਇੱਥੇ ਕਿਹੜਾ ਕੋਈ ਆਪਾਂ ਵਪਾਰ ਕਰਦੇ, ਇੱਕ ਮਜਬੂਰੀ ਕਰਕੇ ਆਪਾਂ ਛੱਡ ਰਹੇ ਹਾਂ।
ਆਪਦੀ ਤਸੱਲੀ ਕਰਕੇ ਲੈ ਜਾਣ, ਕਹਿਣ ਦਾ ਭਾਵ। ਹਾਂ ਠੀਕ ਹੈ ਜੀ ਗੱਲ,
ਹਾਂਜੀ, ਮੇਰਾ ਵੀਰ ਜੀ ਗੱਡੀ ਮਾਰ ਗਈ ਸਾਈਡ, ਐਕਸੀਡੈਂਟ ਹੋ ਗਿਆ ਸੀ, ਉਹਦੇ ਕਾਰਨ ਲਿਗਾਮੈਂਟਾਂ ਦਾ ਆਪਰੇਸ਼ਨ ਹੋਇਆ, ਡਾਕਟਰ ਨੇ ਛੇ ਮਹੀਨੇ ਮਨਾ ਕੀਤਾ।
ਠੀਕ ਹੈ ਜੀ,
ਮੈਂ ਤੁਹਾਡੇ ਵੀਡੀਓ ਬਣਾਉਣ ਕਰਕੇ ਅੱਜ ਪਹਿਲੇ ਦਿਨ ਆਇਆ ਗੱਡੀ 'ਚ, ਅਜੇ ਪੂਰਾ ਚੱਲਿਆ ਨਹੀਂ ਜਾਂਦਾ।
ਠੀਕ ਹੈ, ਠੀਕ ਹੈ। ਹਾਂ ਵੀ ਉੱਦਾਂ ਵੀ ਰੈਸਟ ਦੀ ਹੋ।
ਹਾਂਜੀ, ਰੈਸਟ ਤੇ ਆ ਜੀ ਅਜੇ। ਮੈਨੂੰ ਆਹ ਵਾਲੀ ਦੋ ਤਰੀਕ ਨੂੰ ਉਹਨਾਂ ਨੇ ਲੱਤਾਂ ਤੇ ਵਜਨ ਪਵਾਇਆ ਸੀਗਾ, ਪੰਦਰਾਂ ਕੁ ਦਿਨ ਹੋ ਗਏ ਆ।
ਠੀਕ ਹੈ ਜੀ, ਠੀਕ ਹੈ ਜੀ,
ਲੱਤਾਂ ਦੋ ਤਿੰਨ ਤਰੀਕ ਨੂੰ ਮੈਂ ਗਿਆ ਸੀਗਾ, ਉੱਥੋਂ ਵਜਨ ਪਵਾਇਆ, ਸਿੱਧਾ ਸਿੱਧਾ ਤੋਰਿਆ, ਪੌੜੀ ਨਹੀਂ ਚੜ੍ਹਨੀ ਅਜੇ, ਕੁਛ ਵੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ,
ਇਹ ਤੇ ਮਜਬੂਰੀ ਨਾਲ ਵੇਚਣ ਦੇ, ਸ਼ੌਂਕ ਨਾਲ ਰੱਖੇ ਸੀਗੇ ਡੰਗਰ।
ਠੀਕ ਹੈ ਜੀ ਗੱਲ।
ਹਾਂਜੀ।
ਹਾਂ ਬਾਕੀ ਬਾਈ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਜਾਨਵਰ ਲੈ ਜਿਓ। ਧੰਨਵਾਦ।